ਪਿਛਲੇ ਦਿਨਾਂ ਦੇ ਵਿੱਚ ਬੀ ਆਰ ਗਵਾਈ ਸਾਹਿਬ ਦੇ ਉੱਤੇ ਜਿਹੜੀ ਕਿਸੇ ਨੇ ਇੱਕ ਮਾਨਸਿਕਤਾ, ਘਟੀਆ ਮਾਨਸਿਕਤਾ ਦੀ ਆਪਣਾ ਪ੍ਰਦਰਸ਼ਨੀ ਕੀਤੀ ਆ, ਹਿੰਦੁਸਤਾਨ ਦਾ, ਭਾਰਤ ਦਾ ਜਿਹੜਾ ਜਿਹੜਾ ਅ, ਇੱਕ ਭਵਿੱਖ ਹੈ, ਉਹ ਕਿੱਧਰ ਨੂੰ ਜਾ ਰਿਹਾ?
ਮਾਨਸਿਕ ਰੂਪ ਦੇ ਵਿੱਚ ਜਿਹੜੀ ਗੰਦਗੀ ਚੱਲਦੀ ਹੈ, ਜਾਤੀਵਾਦ ਦੀ, ਜਿਹੜੀ ਵੈਰ ਵਿਰੋਧ ਦੀ, ਫਿਰਕਾ ਪ੍ਰਸਤ ਦੀ, ਉਸ ਨੂੰ ਪੂਰੀ ਦੁਨੀਆ ਮੂਹਰੇ ਇਹਨਾਂ ਨੇ ਖੁਦ ਨੰਗਾ ਕਰਕੇ ਰੱਖਿਆ ਵੀ ਅਸੀਂ, ਸਾਡੀ ਮਾਨਸਿਕਤਾ ਔਰ ਸਾਡਾ ਸਮਾਜ ਇਹੋ ਜਿਹਾ ਹੈ ਕਿ ਇੱਕ ਦਲਿਤ ਪਰਿਵਾਰ ਦਾ ਵਿਅਕਤੀ ਅੱਜ ਦੇਸ਼ ਦੀ ਇੱਕ ਉੱਚ ਕੋਟੀ ਦੀ ਸੰਸਥਾ ਦੇ ਉੱਪਰ ਆਪਣੀ ਮਿਹਨਤ ਔਰ ਯੋਗਤਾ ਦੇ ਸਦਕਾ ਜੇ ਉੱਥੇ ਉਹ ਪਹੁੰਚਿਆ ਹੈ, ਤਾਂ ਉਹ ਬਹੁਤ ਸਾਰੇ ਲੋਕਾਂ ਨੂੰ ਨਾਗਵਾਰ ਹੋ ਰਿਹਾ ਹੈ। ਅਨਪੜ੍ਹ ਸਾਧੂ, ਜਿਨ੍ਹਾਂ ਨੇ ਕਦੀ ਕਾਲਜ ਜਾਂ ਸਕੂਲ ਦਾ ਮੂੰਹ ਨਹੀਂ ਦੇਖਿਆ, ਉਹ ਲੋਕ ਦੇਸ਼ ਦੇ ਲੋਕਤੰਤਰ ਤੇ, ਦੇਸ਼ ਦੀ ਸੰਵਿਧਾਨ ਦੇ ਉੱਪਰ, ਦੇਸ਼ ਦੀ ਪਾਰਲੀਮੈਂਟ ਦੇ ਉੱਪਰ, ਕਾਨੂੰਨ ਵਿਵਸਥਾ ਦੇ ਉੱਪਰ, ਸੁਪਰੀਮ ਕੋਰਟ ਦੇ ਉੱਪਰ ਉਹ ਸਵਾਲ ਖੜੇ ਕਰਦੇ ਨੇ
ਜੀ।
ਔਰ ਨਿਤ ਨਈਆਂ ਮਤਲਬ ਕਿ ਉਹ ਅਹ, ਸਮੱਸਿਆਵਾਂ ਪੈਦਾ ਕਰਦੇ ਆ। ਔਰ ਉਹਨਾਂ ਦਾ ਹੌਸਲਾ ਸਿਰਫ ਇਸ ਕਰਕੇ ਵੱਧ ਰਿਹਾ ਹੈ ਕਿ ਜਿਹੜੀ ਸੱਤਾਧਾਰੀ ਧਿਰ ਹੈ, ਉਹ ਕਿਸੇ ਵੀ ਤਰੀਕੇ ਨਾਲ ਇਹਨਾਂ ਲੋਕਾਂ ਨੂੰ ਇੱਕ ਪਾਸੇ ਨਾ ਤਾਂ ਉਹ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਬਲਕਿ ਉਹਨਾਂ ਦੇ ਸੱਤਾਧਾਰੀ ਅਹ, ਪਾਰਟੀ ਦੇ ਜਿਹੜੇ ਕੁਝ ਲੀਡਰ ਹੈ, ਕੁਝ ਮੰਤਰੀ ਹੈ, ਕੁਝ ਐਮਐਲਏ, ਐਮਪੀ ਆ, ਉਹ ਇਹੋ ਜਿਹੀ ਬਕਲਬਾਜ਼ ਆਏ ਦਿਨ ਕਿਤੇ ਨਾ ਕਿਤੇ ਕਰਦੇ ਰਹਿੰਦੇ ਆ, ਜਿਸ ਨੂੰ ਸਖਤੀ ਨਾਲ ਰੋਕਣ ਦੀ ਲੋੜ ਸੀ। ਔਰ ਇਹਨਾਂ ਦਾ ਰਵੱਈਆ ਇਹ ਹੈ ਕਿ ਇਸ ਦੇਸ਼ 'ਚ ਇੱਕੋ ਹੀ ਧਿਰ ਹੋਣੀ ਚਾਹੀਦੀ ਹੈ, ਦੂਜੀ ਕੋਈ ਧਿਰ ਨਹੀਂ ਹੋਣੀ ਚਾਹੀਦੀ, ਇੱਕ ਭਾਸ਼ਾ ਹੋਣੀ ਚਾਹੀਦੀ ਹੈ, ਦੂਜੀ ਕੋਈ ਭਾਸ਼ਾ ਨਹੀਂ ਹੋਣੀ ਚਾਹੀਦੀ, ਇੱਕ ਧਰਮ ਹੋਣਾ ਚਾਹੀਦਾ, ਦੂਜਾ ਕੋਈ ਧਰਮ ਨਹੀਂ ਹੋਣਾ ਚਾਹੀਦਾ। ਤੋ ਇਹ ਜਿਹੜੀ ਸੁਪਰੀਮੇਸੀ ਦੀ ਜਿਹੜੀ ਕੈਪੀਟਲਿਸਟ ਔਰ ਇੰਪੀਰੀਅਲਿਸਟਿਕ ਲੋਕਾਂ ਦੀਆਂ ਗੋਦੀ ਦੇ ਵਿੱਚ ਬਹਿ ਕੇ ਪਾਲਿਸੀਆਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਜਿਹੜਾ ਹਮਲਾ ਕੀਤਾ ਗਿਆ, ਇਹ ਜਿੱਥੇ ਜੁਡੀਸ਼ਰੀ ਨੂੰ ਦਬਾਉਣ ਲਈ, ਇੱਕ ਉਹਦੇ ਤੇ ਪ੍ਰਭਾਵ ਪ੍ਰੈਸ਼ਰ ਪਾਉਣ ਲਈ ਵੀ ਅਸੀਂ ਤੁਹਾਡੇ ਚੀਫ ਜਸਟਿਸ ਤੇ ਵੀ ਜੁੱਤੀ ਮਾਰ ਸਕਦੇ ਹਾਂ, ਥੱਲੇ ਤੱਕ ਤੇ ਛੋਟੇ ਜੱਜਾਂ ਦਾ ਤਾਂ ਮਤਲਬ ਹੀ ਕੋਈ ਨਹੀਂ ਹੈ। ਇਹ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ। ਔਰ ਦੂਸਰਾ, ਪੂਰੇ ਦੇਸ਼ ਦੇ ਦਲਿਤ ਵਰਗ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਸਾਡੇ ਪੈਰ ਦੀ ਜੁੱਤੀ ਬਣ ਕੇ ਰਹੋ, ਨਹੀਂ ਤਾਂ ਅਸੀਂ ਤੁਹਾਨੂੰ ਏਦਾਂ ਤੁਹਾਨੂੰ ਸਬਕ ਸਿਖਾਵਾਂਗੇ। ਇਹ ਸਿੱਧਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਮੈਂ ਨਹੀਂ ਮੰਨਦਾ ਕਿ ਉਹ ਜਿਹੜਾ ਕਿਸ਼ੋਰ ਨਾਮ ਦਾ ਵਕੀਲ ਹੈ, ਉਹ ਆਪ ਮੁਹਾਰੇ ਐਦਾਂ ਦੀ ਕੋਈ ਹਰਕਤ ਕਰ ਸਕਦਾ ਹੈ। ਇਹਦੇ ਪਿੱਛੇ ਪਿਛਲੇ ਕਾਫੀ ਸਮੇਂ ਤੋਂ ਮਾਹੌਲ ਬਣਾਇਆ ਜਾ ਰਿਹਾ ਸੀ, ਸਾਧੂ ਸੰਤਾਂ ਦੁਆਰਾ ਵੀ, ਤਥਾਕਥਿਤ ਰਾਜਨੀਤਿਕ ਲੀਡਰਾਂ ਦੁਆਰਾ ਵੀ, ਤਥਾਕਥਿਤ ਸਮਾਜਿਕ ਕਾਰਕੁਨਾਂ ਵੱਲੋਂ ਵੀ, ਜਿਹੜੇ ਕਿ ਆਰਐਸਐਸ ਦੀ ਵਿਚਾਰਧਾਰਾ ਨਾਲ ਸੰਬੰਧ ਰੱਖਦੇ ਨੇ। ਤੋਂ ਇਹਨਾਂ ਨੇ ਮਿਲ ਕੇ ਐਸਾ ਮਾਹੌਲ ਸਿਰਜਿਆ ਤਾਂ ਕਿ ਉਹ ਦਾਬਾ ਪਾਉਣ ਦੀ ਇੱਕ ਜਿਹੜੀ ਇਹਦੇ ਪਿੱਛੇ ਜਿਹੜੀ ਹੈ ਉਹ ਮਨਸ਼ਾ ਨਜ਼ਰ ਆਉਂਦੀ ਹੈ, ਜੋ ਕਿ ਸਰਾਸਰ ਗਲਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇ ਦਰਸ਼ਕੋ, ਅੱਜ ਮੈਂ ਇੱਕ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ ਹਾਂ।
ਅਮ ਦਰਸ਼ਕੋ, ਜਦੋਂ ਅਸੀਂ ਅ- ਅੱਜ ਦੀ ਹਾਲਾਤਾਂ ਦੇ ਉੱਤੇ ਨਜ਼ਰ ਮਾਰਦੇ ਹਾਂ ਤਾਂ ਬਹੁਤ ਸਾਰੀਆਂ ਦੁਨੀਆ ਦੇ ਵਿੱਚ ਉਤਰਾਅ ਚੜ੍ਹਾਅ ਹੋ ਰਹੇ ਨੇ, ਪਰ ਜੇ ਅਸੀਂ ਆਪਣੇ ਵਤਨ ਦੀ ਗੱਲ ਕਰੀਏ, ਭਾਰਤ ਦੀ ਗੱਲ ਕਰੀਏ, ਤਾਂ ਉੱਥੇ ਜਿਹੜੀਆਂ ਉਥਲ-ਪੁਥਲ ਹੋ ਰਹੀਆਂ, ਚਾਹੇ ਪੋਲੀਟੀਕਲ ਉਥਲ-ਪੁਥਲ ਹੋਵੇ ਤੇ ਜਾਂ ਅਮ, ਸਮਾਜਿਕ ਉਥਲ-ਪੁਥਲ ਹੋਵੇ ਜਾਂ ਧਾਰਮਿਕ ਉਥਲ-ਪੁਥਲ ਹੋਵੇ, ਉਹ ਸਾਡੇ ਤੇ ਜ਼ਿਆਦਾ ਅਸਰ ਕਰਦੀ ਆ। ਇਸ ਕਰਕੇ ਆਓ ਅੱਜ ਜਿਹੜੀ ਇੱਕ ਗੱਲ ਨੂੰ ਮੈਂ ਆਪ ਜੀ ਦੇ ਰੂਬਰੂ ਕਰਨਾ ਚਾਹੁੰਦਾ, ਜਿਹਨੂੰ ਤੁਸੀਂ ਕਈ ਦਿਨਾਂ ਤੋਂ ਸੁਰਖੀਆਂ 'ਚ ਦੇਖ ਰਹੇ ਹੋ, ਉਹਦੇ ਵਿੱਚ ਬਹੁਤ ਕੁਝ ਦੇਖਣ ਵਾਲਾ, ਵਿਚਾਰਨ ਵਾਲਾ ਆ। ਅ, ਜਿਹੜੀ ਗੱਲ ਅਸੀਂ ਕਰਾਂਗੇ ਉਹਦੇ ਤੇ ਤੁਸੀਂ ਆਪ ਸੰਜੀਦਗੀ ਨਾਲ ਬੈਠ ਕੇ ਵਿਚਾਰਨਾ, ਤੇ ਉਹ ਵਿਚਾਰ ਜਿਹੜੀ ਆ ਉਹ ਤੁਹਾਡੇ ਜੀਵਨ ਦੇ ਨਾਲ ਸੰਬੰਧਿਤ ਹੈ, ਤੁਹਾਡੀਆਂ ਜਾਇਦਾਦਾਂ, ਤੁਹਾਡੀਆਂ ਜਿੰਨੀਆਂ ਵੀ ਉੱਥੇ ਪ੍ਰਾਪਰਟੀਆਂ ਉਹਨਾਂ ਦੇ ਨਾਲ ਸੰਬੰਧਿਤ ਹੈ, ਤੁਹਾਡੇ ਬੱਚਿਆਂ ਦੇ ਭਵਿੱਖ ਨਾਲ ਸੰਬੰਧਿਤ ਹੈ ਔਰ ਤੁਹਾਡੀ ਆਇਡੈਂਟੀਟੀ ਨਾਲ ਸੰਬੰਧਿਤ ਹੈ ਉਹ ਚੀਜ਼ਾਂ ਕਿ ਤੁਸੀਂ ਸਮਾਜ ਵਿੱਚ ਤੁਹਾਡਾ ਦਰਜਾ ਕੀ ਹੈ, ਤੁਹਾਡਾ ਸਥਾਨ ਕੀ ਹੈ, ਤੁਸੀਂ ਕਿੱਧਰ ਨੂੰ ਸਮਾਜ ਨੂੰ ਲੈ ਕੇ ਜਾਣਾ। ਸੋ ਆਓ ਪਹਿਲਾਂ ਆਪਾਂ ਅ, ਅੱਜ ਮੇਰੇ ਨਾਲ ਅ, ਭਾਈ ਸਾਹਿਬ ਐਡਵੋਕੇਟ ਰਣਜੀਤ ਕੁਮਾਰ ਜੀ ਜੁੜੇ ਨੇ, ਜਿਹੜੇ ਕਿ ਅਮ, ਆਪ ਜੀ ਨੂੰ ਪਤਾ ਹੈ ਕਿ ਬਹੁਤ ਸਾਰੇ ਪ੍ਰੋਗਰਾਮਾਂ ਚ ਆਉਂਦੇ ਨੇ। ਉਹ ਕਾਨੂੰਨੀ ਕੁਝ ਸਲਾਹਾਂ ਵੀ ਦਿੰਦੇ ਨੇ, ਪ੍ਰੋਗਰਾਮ ਸਮਾਜਿਕ ਵੀ ਦਿੰਦੇ ਨੇ, ਤਾਂ ਜਿਹੜੇ ਅ, ਜਿਹੜੇ ਅ, ਰਾਜਨੀਤਿਕ ਪ੍ਰੋਗਰਾਮ ਵੀ ਦਿੰਦੇ ਨੇ। ਔਰ ਉਹਨਾਂ ਦਾ ਅੱਜ ਜਿਹੜਾ ਮੈਂ ਉਹਨਾਂ ਨੂੰ ਇੱਕ ਵਿਸ਼ੇਸ਼ ਪ੍ਰੋਗਰਾਮ ਚ ਲਿਆ, ਉਹ ਹੈ ਕਿ ਅ, ਜਿਹੜੀ ਸੁਪਰੀਮ ਕੋਰਟ ਦੇ ਵਿੱਚ ਇੱਕ ਇਨਸੀਡੈਂਟ ਹੋਇਆ, ਉਹਦੇ ਬਾਰੇ ਆਪਾਂ ਗੱਲ ਕਰਨ ਵਾਸਤੇ ਉਹਨਾਂ ਨੂੰ ਬੁਲਾਇਆ। ਆਓ ਪਹਿਲਾਂ ਅ, ਜੀ ਆਇਆਂ ਕਹੀਏ ਪ੍ਰੋਗਰਾਮ 'ਚ ਤੇ ਅੱਗੇ ਆਪਾਂ ਪ੍ਰੋਗਰਾਮ ਨੂੰ ਤੋਰੀਏ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਆਪ ਜੀ ਨੂੰ ਜੀ ਆਇਆਂ ਜੀ ਪ੍ਰੋਗਰਾਮ 'ਚ।
ਅਕਾਲ ਚੈਨਲ ਦੇਖ ਰਹੇ ਦੁਨੀਆ ਭਰ ਦੇ ਲੱਖਾਂ ਹੀ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਗੁਰੂ ਜੀ ਆਪ ਜੀ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਫਿਰ ਆਪਣੇ ਵਿਚਾਰ ਲੋਕਾਂ ਅੱਗੇ ਰੱਖਣ ਦਾ ਮੌਕਾ ਦਿੱਤਾ।
ਅ, ਐਡਵੋਕੇਟ ਸਾਹਿਬ, ਜਦੋਂ ਅਸੀਂ ਜਦੋਂ ਗੱਲ ਕਾਨੂੰਨ ਦੀ ਕਰਦੇ ਹਾਂ ਤਾਂ ਜਿਹੜੇ ਤੁਹਾਡੇ ਵਰਗੇ ਮਾਹਰ ਨੇ ਉਹੀ ਸਾਨੂੰ ਉਹਦੇ ਬਾਰੇ ਚੰਗੀ ਤਰ੍ਹਾਂ ਦੱਸ ਸਕਦੇ ਨੇ। ਪਿਛਲੇ ਕੁਝ ਦਿਨਾਂ ਤੋਂ ਜਿਹੜੀ ਇਨਸੀਡੈਂਟ ਸੁਪਰੀਮ ਕੋਰਟ ਦੇ ਚੀਫ ਜਸਟਿਸ, ਜਿਨ੍ਹਾਂ ਦੇ ਉੱਤੇ ਹਮੇਸ਼ਾ ਹੀ ਹਰ ਕੋ- ਜਦੋਂ ਬੰਦਾ ਕੋਈ ਗੱਲ ਸੁਪਰੀਮ ਕੋਰਟ ਦਾ ਵੀ ਨਾਂ ਲੈਂਦਾ, ਉਹ ਮਾਨਯੋਗ ਸੁਪਰੀਮ ਕੋਰਟ ਕਹਿੰਦਾ, ਮਾਨਯੋਗ ਅਦਾਲਤ ਕਹਿੰਦਾ, ਮਾਨਯੋਗ ਜੱਜ ਸਾਹਿਬ ਕਹਿੰਦਾ। ਪਰ ਜਿਹੜੀ ਇੱਕ ਇਨਸੀਡੈਂਟ ਹੋਇਆ ਪਿਛਲੇ ਦਿਨਾਂ ਦੇ ਵਿੱਚ ਬੀ ਆਰ ਗਵਾਈ ਸਾਹਿਬ ਦੇ ਉੱਤੇ, ਜਿਹੜੀ ਕਿਸੇ ਨੇ ਇੱਕ ਮਾਨਸਿਕਤਾ, ਘਟੀਆ ਮਾਨਸਿਕਤਾ ਦੀ ਆਪਣਾ ਪ੍ਰਦਰਸ਼ਨੀ ਕੀਤੀ ਆ, ਉਹਦੇ ਬਾਰੇ ਜਿਹੜੇ ਬਾਹਰ ਬੈਠੇ ਜਿੰਨੇ ਵੀ ਅਹ, ਭਾਰਤੀ ਨੇ, ਉਹ ਚਾਹੇ ਕਿਸੇ ਵੀ ਧਰਮ ਦੇ ਹੋਣ, ਕਿਸੇ ਵੀ ਅਮ, ਸੂਬੇ ਦੇ ਹੋਣ, ਉਹਨਾਂ ਵਿੱਚ ਇੱਕ ਬਹੁਤ ਵੱਡੀ ਚਿੰਤਾ ਆ। ਔਰ ਚਿੰਤਾ ਉਹ ਇਸ ਕਰਕੇ ਨਹੀਂ ਕਿ ਗਵਈ ਸਾਹਿਬ ਤੇ ਇਹ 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 ਕੋਈ ਕਿਸੇ ਨੇ ਇਸ ਤਰ੍ਹਾਂ ਦੀ ਮਾਨਸਿਕਤਾ ਆਪਣੀ ਜ਼ਾਹਰ ਕੀਤੀ ਆ, ਇਸ ਕਰਕੇ ਕਿ ਜਿਹੜਾ ਅਮ, ਹਿੰਦੁਸਤਾਨ ਦਾ, ਭਾਰਤ ਦਾ ਜਿਹੜਾ ਜਿਹੜਾ ਅ, ਇੱਕ ਭਵਿੱਖ ਹੈ ਉਹ ਕਿੱਧਰ ਨੂੰ ਜਾ ਰਿਹਾ, ਇਹਦੇ ਬਾਰੇ ਇਹ ਜਿਹੜੀ ਸਾਰੀ ਇਨਸੀਡੈਂਟ ਹੋਈ ਹੈ, ਇਹ ਤੋਂ ਪਹਿਲਾਂ ਤੁਸੀਂ ਇੱਕ ਕਿਸ ਨਜ਼ਰੀਏ ਤੋਂ ਦੇਖਦੇ ਆ, ਕਿਸ ਨੁਕਤੇ ਨਿਗਾਹ ਤੋਂ ਦੇਖਦੇ ਆ? ਪਹਿਲਾਂ ਇਹ ਦੱਸੋ ਕਿ ਜਿਹੜੀ ਘਟਨਾ ਹੋਈ ਆ, ਜਿਹੜੀ ਕਿ ਹੁਣ ਬੜੀ ਚਰਚਾ ਦੇ ਵਿੱਚ ਹੈ, ਇਹਨੂੰ ਤੁਸੀਂ ਸਾਰੇ ਇੱਕ ਵਕੀਲ ਤੌਰ ਤੇ, ਇੱਕ ਸਮਾਜਿਕ ਤੌਰ ਤੇ, ਇੱਕ ਰਾਜਨੀਤਿਕ ਤੌਰ ਤੇ ਕਿਵੇਂ ਦੇਖਦੇ ਹੋ?
ਅ ਦੇਖੋ, ਜੋ ਇਹ ਘਟਨਾ ਹੋਈ ਹੈ ਇਹ ਬਹੁਤ ਹੀ ਸ਼ਰਮਨਾਕ, ਘਟੀਆ ਔਰ ਜਿਸ ਦੀ ਜਿੰਨੀ ਵੀ ਜ਼ਿਆਦਾ ਨਿੰਦਾ ਕੀਤੀ ਜਾਵੇ ਉਹ ਘੱਟ ਹੋਵੇਗਾ। ਔਰ ਇਸ ਵਿਅਕਤੀ ਨੇ ਭਾਰਤ ਦੀ ਜਿਹੜੀ ਗੰਦਗੀ ਹੈ, ਮਾਨਸਿਕ ਰੂਪ ਦੇ ਵਿੱਚ ਜਿਹੜੀ ਗੰਦਗੀ ਚੱਲਦੀ ਹੈ, ਜਾਤੀਵਾਦ ਦੀ, ਜਿਹੜੀ ਵੈਰ ਵਿਰੋਧ ਦੀ, ਫਿਰਕਾ ਪ੍ਰਸਤ ਦੀ, ਉਸ ਨੂੰ ਪੂਰੀ ਦੁਨੀਆ ਮੂਹਰੇ ਇਹਨਾਂ ਨੇ ਖੁਦ ਨੰਗਾ ਕਰਕੇ ਰੱਖਿਆ ਵੀ ਅਸੀਂ, ਸਾਡੀ ਮਾਨਸਿਕਤਾ ਔਰ ਸਾਡਾ ਸਮਾਜ ਇਹੋ ਜਿਹਾ ਹੈ ਕਿ ਇੱਕ ਦਲਿਤ ਪਰਿਵਾਰ ਦਾ ਵਿਅਕਤੀ ਅੱਜ ਦੇਸ਼ ਦੀ ਇੱਕ ਉੱਚ ਕੋਟੀ ਦੀ ਸੰਸਥਾ ਦੇ ਉੱਪਰ ਆਪਣੀ ਮਿਹਨਤ ਔਰ ਯੋਗਤਾ ਦੇ ਸਦਕਾ ਜੇ ਉੱਥੇ ਉਹ ਪਹੁੰਚਿਆ ਹੈ ਤਾਂ ਉਹ ਬਹੁਤ ਸਾਰੇ ਲੋਕਾਂ ਨੂੰ ਨਾਗਵਾਰ ਹੋ ਰਿਹਾ ਹੈ। ਜਦ ਕਿ ਹੋਣਾ ਤਾਂ ਇਹ ਚਾਹੀਦਾ ਹੈ ਕਿ ਪੂਰੇ ਸਮਾਜ ਔਰ ਦੇਸ਼ ਦੇ ਵਿੱਚ ਇਸ ਗੱਲ ਦੀ ਖੁਸ਼ੀ ਦੀ ਲਹਿਰ ਹੋਣੀ ਚਾਹੀਦੀ ਹੈ ਕਿ ਸੰਵਿਧਾਨ ਨੇ ਸਾਨੂੰ ਉਹ ਤਾਕਤ ਦਿੱਤੀ ਹੈ, ਲੋਕਤੰਤਰ ਨੇ ਉਹ ਸਾਨੂੰ ਆਜ਼ਾਦੀ ਦਿੱਤੀ ਹੈ, ਨਿਆਂ ਦੇ ਆਧਾਰ ਤੇ ਵਿਵਸਥਾ ਨੇ ਸਾਨੂੰ ਉਹ ਰਵਾਨਗੀ ਦਿੱਤੀ ਹੈ ਕਿ ਅੱਜ ਅਸੀਂ ਆਜ਼ਾਦੀ ਦੇ ਸੱਤਰ ਪਝੱਤਰ ਸਾਲ ਬਾਅਦ ਜਿਹੜਾ ਹਾਸ਼ੀਆਗਤ ਸਮਾਜ ਹੈ, ਜਿਹਨੂੰ ਸਦੀਆਂ ਬੱਧੀ ਪੈਰਾਂ ਥੱਲੇ ਦੱਬਣ ਦੀ ਕੁਚਾਲਾਂ ਚਲੀਆਂ ਗਈਆਂ ਔਰ ਦੱਬਿਆ, ਉਹ ਸਮਾਜ ਦਾ ਵਿਅਕਤੀ ਲੋਕ ਇਸ ਤੇ ਪਹੁੰਚਿਆ ਔਰ ਇਹਦੀ ਖੁਸ਼ੀ ਹੋਣ ਦੇ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਨੈਗੇਟਿਵਲੀ ਲੈਂਦੇ ਆ। ਔਰ ਇਹ ਇਸ ਗੱਲ ਦਾ ਮੈਂ ਇੱਕ ਹੋਰ ਇਸ ਗੱਲ ਦੇ ਵਿੱਚ ਐਡ ਗੱਲ ਕਰਨੀ ਚਾਹੁੰਦਾ ਕਿ ਪਿਛਲੇ ਦਸ ਗਿਆਰਾਂ ਸਾਲ ਦੇ ਵਿੱਚ ਦੇਸ਼ ਦਾ ਮਾਹੌਲ ਇੱਕ ਇਸ ਤਰੀਕੇ ਦਾ ਸਿਰਜਿਆ ਜਾ ਰਿਹਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਘਿਰਣਾ, ਨਫ਼ਰਤ, ਫਿਰਕਾ ਪ੍ਰਸਤੀ ਦਾ ਜਿਹੜਾ ਮਾਹੌਲ ਹੈ ਉਹ ਪਿਛਲੇ ਗਿਆਰਾਂ ਸਾਲਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਫੈਲਾਇਆ ਜਾ ਰਿਹਾ ਜਾਣ ਬੁੱਝ ਕੇ। ਔਰ ਇਸ ਨੂੰ ਜੋ ਸੱਤਾਧਾਰੀ ਤਾਕਤਾਂ ਨੇ ਉਹ ਇਸ ਚੀਜ਼ ਨੂੰ ਜ਼ਿਆਦਾ ਹਵਾ ਦੇ ਰਹੀਆਂ ਪਿਛਲੇ ਗਿਆਰਾਂ ਸਾਲ ਦੇ ਵਿੱਚ। ਔਰ ਦੇਖਣ ਚ ਆ ਰਿਹਾ ਅਨਪੜ੍ਹ ਸਾਧੂ ਜਿਨ੍ਹਾਂ ਨੇ ਕਦੀ ਕਾਲਜ ਜਾਂ ਸਕੂਲ ਦਾ ਮੂੰਹ ਨਹੀਂ ਦੇਖਿਆ, ਉਹ ਲੋਕ ਦੇਸ਼ ਦੇ ਲੋਕਤੰਤਰ ਤੇ, ਦੇਸ਼ ਦੀ ਸੰਵਿਧਾਨ ਦੇ ਉੱਪਰ, ਦੇਸ਼ ਦੀ ਪਾਰਲੀਮੈਂਟ ਦੇ ਉੱਪਰ, ਕਾਨੂੰਨ ਵਿਵਸਥਾ ਦੇ ਉੱਪਰ, ਸੁਪਰੀਮ ਕੋਰਟ ਦੇ ਉੱਪਰ ਉਹ ਸਵਾਲ ਖੜੇ ਕਰਦੇ ਨੇ
ਜੀ।
ਔਰ ਨਿਤ ਨਈਆਂ ਮਤਲਬ ਕਿ ਉਹ ਸਮੱਸਿਆਵਾਂ ਪੈਦਾ ਕਰਦੇ ਆ। ਔਰ ਉਹਨਾਂ ਦਾ ਹੌਸਲਾ ਸਿਰਫ ਇਸ ਕਰਕੇ ਵੱਧ ਰਿਹਾ ਹੈ ਕਿ ਜਿਹੜੀ ਸੱਤਾਧਾਰੀ ਧਿਰ ਹੈ ਉਹ ਕਿਸੇ ਵੀ ਤਰੀਕੇ ਨਾਲ ਇਹਨਾਂ ਲੋਕਾਂ ਨੂੰ ਇੱਕ ਪਾਸੇ ਨਾ ਤਾਂ ਉਹ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਬਲਕਿ ਉਹਨਾਂ ਦੇ ਸੱਤਾਧਾਰੀ ਪਾਰਟੀ ਦੇ ਜਿਹੜੇ ਕੁਝ ਲੀਡਰ ਹੈ, ਕੁਝ ਮੰਤਰੀ ਹੈ, ਕੁਝ ਐਮਐਲਏ ਐਮਪੀ ਹੈ, ਉਹ ਇਹੋ ਜਿਹੀ ਬਕਲਬਾਜ਼ ਆਏ ਦਿਨ ਕਿਤੇ ਨਾ ਕਿਤੇ ਕਰਦੇ ਰਹਿੰਦੇ ਆ, ਜਿਸ ਨੂੰ ਸਖਤੀ ਨਾਲ ਰੋਕਣ ਦੀ ਲੋੜ ਸੀ। ਲੇਕਿਨ ਪ੍ਰਧਾਨ ਮੰਤਰੀ ਦੀ ਚੁੱਪੀ, ਔਰ ਰਾਸ਼ਟਰਪਤੀ ਦੀ ਚੁੱਪੀ ਔਰ ਇਹਨਾਂ ਦੇ ਬੜੇ ਲੀਡਰਾਂ ਦੀ ਚੁੱਪੀ, ਇਹਨਾਂ ਦੀਆਂ ਸਹਿਯੋਗੀ ਸੰਗਠਨਾਂ ਦੇ ਪ੍ਰਧਾਨਾਂ ਦੀ ਜਿਹੜੀ ਚੁੱਪੀ ਹੈ, ਉਹ ਅਜਿਹੇ ਮਾਨਸਿਕਤਾ ਵਾਲੇ, ਜਾਤੀਵਾਦੀ ਮਾਨਸਿਕਤਾ ਵਾਲੇ, ਘਟੀਆ ਸੋਚ ਵਾਲੇ ਲੋਕਾਂ ਨੂੰ ਜਿਹੜਾ ਹੈਗਾ ਇੱਕ ਤਰੀਕੇ ਨਾਲ ਪ੍ਰੋਤਸਾਹਿਤ ਕੀਤਾ ਜਾ ਰਿਹਾ ਕਿ ਤੁਸੀਂ ਅਜਿਹੀ ਭਾਸ਼ਾ ਦਾ ਇਸਤੇਮਾਲ ਕਰੋ, ਅਜਿਹੀ ਹਰਕਤਾਂ ਕਰੋ। ਤੋ ਇਹ ਬੜਾ ਹੀ ਮੰਦਭਾਗਾ ਰੁਝਾਨ ਹੈ। ਬੜੀ ਮੁਸ਼ਕਲ ਨਾਲ ਆਜ਼ਾਦੀ ਤੋਂ ਬਾਅਦ ਸੰਵਿਧਾਨ ਔਰ ਲੋਕਤੰਤਰ ਦੇ ਹੇਠਾਂ ਇਹ ਦੇਸ਼ ਜਿਹੜਾ ਹੈ ਬਹੁਤ ਹੀ ਵਧੀਆ ਤਰੀਕੇ ਨਾਲ ਪਿਛਲੇ ਸੱਤਰ ਸਾਲ ਦੇ ਵਿੱਚ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈ। ਹਾਲਾਂਕਿ ਬਹੁਤ ਸਾਰੀਆਂ ਸਮੱਸਿਆ ਹਨ, ਲੇਕਿਨ ਆਜ਼ਾਦੀ ਤੋਂ ਬਾਅਦ ਜੋ ਪਰਿਵਰਤਨ ਪਿਛਲੇ ਦੋ ਹਜ਼ਾਰ ਸਾਲ 'ਚ ਨਹੀਂ ਹੋਏ, ਉਹ ਪਿਛਲੇ ਸੱਤਰ ਸਾਲਾਂ ਦੇ ਵਿੱਚ ਔਰਤਾਂ ਦੀ ਜ਼ਿੰਦਗੀ ਦੇ ਵਿੱਚ, ਦਲਿਤ ਸਮਾਜ ਦੀ ਜ਼ਿੰਦਗੀ ਦੇ ਵਿੱਚ, ਪਛੜੇ ਵਰਗ ਦੇ ਸਮਾਜ ਦੀ ਜ਼ਿੰਦਗੀ ਵਿੱਚ, ਹਾਸ਼ੀਆਗਤ ਲੋਕਾਂ ਦੇ ਸਮਾਜ ਦੀ ਜ਼ਿੰਦਗੀ ਵਿੱਚ, ਗਰੀਬਾਂ ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਉਹ ਜਿਹੜੇ ਕ੍ਰਾਂਤੀਕਾਰੀ ਫਰਕ ਪੈਂਦੇ ਜਾ ਰਹੇ ਆ, ਉਹ ਇੱਕ ਤਥਾਕਥਿਤ ਉੱਚ ਵਰਗ ਨੂੰ, ਜਿਨ੍ਹਾਂ ਦੀ ਮਾਨਸਿਕਤਾ ਜਾਤੀਵਾਦੀ ਹੈ, ਉਹਨਾਂ ਕੋਲੋਂ ਬਰਦਾਸ਼ਤ ਨਹੀਂ ਹੋ ਰਹੇ। ਇਸ ਕਰਕੇ ਇਹ ਸਮੱਸਿਆ ਜਿਹੜੀ ਹੈ ਇਹ ਦਿਨੋਂ ਦਿਨ ਉਹਨਾਂ ਦੀ ਜਿਹੜੀ ਇਨਸਿਕਿਉਰਿਟੀ ਹੈ ਮਾਈਂਡ ਦੀ, ਵੀ ਕਿਤੇ ਇਹ ਲੋਕ ਬਰਾਬਰ ਹੋ ਗਏ ਜਾਂ ਇਹ ਲੋਕ ਵੀ ਤਰੱਕੀ ਦੇ ਰਾਸਤੇ ਤੇ ਹੋ ਗਏ ਤੇ ਸਾਡਾ ਕੀ ਬਣੇਗਾ, ਉਹ ਅਜਿਹੀ ਸੋਚ ਤੋਂ ਪ੍ਰੇਰਿਤ ਹੋ ਕੇ ਬਾਰ-ਬਾਰ ਦਲਿਤ ਸਮਾਜ ਨੂੰ, ਔਰਤ ਨੂੰ, ਪਿਛੜੇ ਵਰਗ ਨੂੰ, ਘੱਟ ਗਿਣਤੀ ਦੇ ਵਰਗਾਂ ਨੂੰ ਪ੍ਰਤਾੜਿਤ ਕਰਨ ਦੀ ਕੋਸ਼ਿਸ਼ ਕਰਦੇ ਆ, ਅਪਮਾਨਿਤ ਕਰਨ ਦੀ ਕੋਸ਼ਿਸ਼ ਕਰਦੇ ਆ, ਜੋ ਕਿ ਸਰਾਸਰ ਗਲਤ ਅਤੇ ਨਜਾਇਜ਼ ਹੈ।
ਜੀ।
ਤੇ ਉਹ ਇਸ ਗੱਲ ਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਉਨੀ ਘੱਟ ਹੈ।
ਐਡਵੋਕੇਟ ਰਣਜੀਤ ਕੁਮਾਰ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਜਦੋਂ ਦੇ ਮਾਨਯੋਗ ਬੀ ਆਰ ਗਵਈ ਸਾਹਿਬ ਆਏ ਨੇ, ਇਸ ਅਹੁਦੇ ਤੇ ਆਏ ਨੇ, ਉਹਨਾਂ ਨੇ ਕਈ ਇਤਿਹਾਸਕ ਟਿੱਪਣੀਆਂ ਕੀਤੀਆਂ ਨੇ ਜਿਹੜੀਆਂ ਕਿ ਅੱਗੇ ਆਵਾਗੌਣ ਕਹਿ ਲਓ ਵੀ ਜਿਹੜੀ ਮਰਜ਼ੀ ਚੱਲੀ ਜਾਂਦੀ ਸੀ, ਕਦੇ ਕਿਸੇ ਜੱਜ ਨੂੰ ਡਰਾਤਾ, ਕਦੇ ਕਿਸੇ ਜੱਜ ਨੂੰ ਰਿਟਾਇਰ ਕਰਤਾ, ਕਿਸੇ ਜੱਜ ਨੂੰ ਇਹ ਉਹਨਾਂ ਨੇ ਆਪਣੇ ਤਰੀਕੇ ਨਾਲ ਮੋੜ ਕਰ ਲਿਆ, ਜੇ ਕਰ ਲਿਆ, ਉਹ ਕਰ ਲਿਆ, ਸਾਰਾ ਕੁਝ ਅੱਗੇ ਚੱਲਦਾ ਸੀ। ਪਰ ਇਹਨਾਂ ਨੇ ਆ ਕੇ ਜਦੋਂ ਦੋ ਚਾਰ ਟਿੱਪਣੀਆਂ ਕੀਤੀਆਂ, ਇੱਥੋਂ ਤੱਕ ਕਿ ਜਿਹੜਾ ਸਰਵ ਉੱਚ ਅਹੁਦਾ ਆ ਸੰਵਿਧਾਨਿਕ ਤੌਰ ਤੇ, ਉਹਦੇ ਵਿੱਚ ਰਾਸ਼ਟਰਪਤੀ ਜੀ ਨੂੰ ਵੀ ਇਹ ਕਹਿਤਾ ਕਿ ਤੁਸੀਂ ਵੀ, ਸਰਕਾਰ ਵੀ, ਹਰ ਮਹਿਕਮਾ, ਹਰ ਬੰਦਾ ਸੰਵਿਧਾਨ ਦੇ ਅੰਡਰ ਚੱਲਦਾ ਔਰ ਜੇ ਉਹਨਾਂ ਦੇ ਅਹੁਦੇ ਨੇ ਉਹ ਵੀ ਸੰਵਿਧਾਨ ਦੇ ਅੰਡਰ ਨੇ। ਇਹ ਤੋਂ ਬਵਾਲ ਮਚਿਆ ਸਾ। ਉਸ ਤੋਂ ਬਾਅਦ ਉਹਨਾਂ ਨੇ ਬੜੀਆਂ ਹੋਰ ਕਈ ਗੱਲਾਂ ਕੀਤੀਆਂ ਕਿ ਆ ਪਿੱਛੇ ਜਿਹਾ ਇੱਕ ਉਹਨਾਂ ਦੀ ਇਹ ਟਿੱਪਣੀ ਸੀ ਕਿ ਜਿਹੜੇ ਬੰਦਿਆਂ ਨੂੰ ਤੁਸੀਂ ਖਾਮਖਾ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਆ, ਜਿਹੜੇ ਬੰਦੀ ਸਿੰਘ ਵੀ ਜਿਹਨਾਂ ਵਿੱਚ ਆਉਂਦੇ ਨੇ, ਵੀ ਤੁਸੀਂ ਉਹਨਾਂ ਨੂੰ ਕਿਸ ਬੇਸ ਦੇ ਉੱਤੇ ਬੰਦ ਰੱਖਿਆ ਆ, ਇਹਦੇ ਬਾਰੇ ਸਰਕਾਰ ਤੋਂ ਸਵਾਲ ਪੁੱਛੇ ਨੇ। ਇਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਦੀਆਂ ਕਿ ਸਰਕਾਰ ਨੂੰ ਹਾਜ਼ਮ ਨਹੀਂ ਹੋ ਰਹੀਆਂ?
ਅਹ ਦੇਖੋ, ਅਹ ਸੰਵਿਧਾਨ ਅਹ ਲੋਕ ਸੰਵਿਧਾਨਕ ਲੋਕਤੰਤਰ ਦੇ ਤਹਿਤ ਜੁਡੀਸ਼ਰੀ ਦਾ ਇੱਕ ਬਹੁਤ ਵੱਡਾ ਰੋਲ ਹੈ। ਜਿਹੜਾ ਸੰਵਿਧਾਨ ਦਾ ਸਾਰਾ ਤਾਣਾ ਬਾਣਾ ਹੈ, ਉਹ ਚੈੱਕ ਐਂਡ ਬੈਲੈਂਸਸ the philosophy ਦੇ ਉੱਪਰ ਆਧਾਰਿਤ ਹੈ ਵੀ ਕੋਈ ਵੀ ਲੋਕਤੰਤਰ ਦਾ ਸੰਵਿਧਾਨ ਦੇ ਥੱਲੇ ਬਣੇ ਹੋਏ ਲੋਕਤੰਤਰ ਦੇ ਤਹਿਤ ਜਿੰਨੇ ਵੀ ਇੰਸਟੀਟਿਊਸ਼ਨ ਨੇ, ਅਦਾਰੇ ਨੇ, ਜਿੱਦਾਂ ਕਿ ਜੁਡੀਸ਼ਰੀ ਹੈ, ਕਾਰਜਪਾਲਿਕਾ ਹੈ ਅਹ ਔਰ ਲਾਅ ਬਣਾਉਣ ਵਾਲੀ ਲੈਜਿਸਲੇਟਰ ਹੈ, ਇਹ ਤਿੰਨੋਂ ਜਿਹੜੇ ਅਦਾਰੇ ਆ ਸਮ- ਲੋਕਤੰਤਰ ਦੇ ਹੇਠ ਬਰਾਬਰਤਾ ਦੇ ਨਾਲ ਇੱਕ ਦੂਜੇ ਨੂੰ ਸਪਲੀਮੈਂਟ ਕਰਨ ਦੇ ਤੌਰ ਤੇ ਕੰਮ ਕਰਨ, ਨਾ ਕਿ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਕੰਮ ਕਰਨ।
ਜੀ। ਹੂੰ। ਹਾਂਜੀ। ਹਾਂਜੀ। ਜੀ।
ਔਰ ਦੂਸਰਾ, ਜੇਕਰ ਇਹਨਾਂ ਤਿੰਨਾਂ ਅਹ, ਜਿਹੜੇ ਆ ਅਦਾਰੇ ਆ, ਇੰਸਟੀਟਿਊਸ਼ਨ ਆ, ਚਾਹੇ ਉਹ ਸਰਕਾਰ ਦਾ ਪੱਖ ਹੈ, ਚਾਹੇ ਉਹ ਕਾਨੂੰਨ ਬਣਾਉਣ ਦੀ ਪਾਰਲੀਮੈਂਟ ਦੇ ਅਧਿਕਾਰ ਆ, ਚਾਹੇ ਜੁਡੀਸ਼ਰੀ ਇਟਸੈਲਫ ਹੈ, ਇਹ ਤਿੰਨਾਂ ਦੇ ਅਧਿਕਾਰਾਂ ਦੇ ਉੱਪਰ ਇੱਕ ਦੂਜੇ ਨੂੰ ਜਿਹੜੇ ਅਧਿਕਾਰ ਦਿੱਤੇ ਹੋਏ ਨਾਲ ਡਿਊਟੀਆਂ ਦਿੱਤੀਆਂ, ਉਹ ਚੈੱਕ ਐਂਡ ਬੈਲੈਂਸਸ ਰੱਖਦੇ ਆ। ਔਰ ਇਹਦੇ ਚ ਸੁਪਰੀਮ ਕੋਰਟ ਦਾ ਇੱਕ ਬਹੁਤ ਵੱਡਾ ਰੋਲ ਹੈ ਕਿ ਲੈਜਿਸਲੇਚਰ ਦੇ ਵਿੱਚ ਕੁਝ ਗਲਤ ਹੋ ਰਿਹਾ ਜਾਂ ਕਾਰਜਪਾਲਿਕਾ ਦੇ ਵਿੱਚ ਕੁਝ ਹੋ ਰਿਹਾ, ਤੇ ਸੁਪਰੀਮ ਕੋਰਟ ਉੱਤੇ ਸਮੇਂ-ਸਮੇਂ ਤੇ ਬਹੁਤ ਵੱਡੀਆਂ ਵੱਡੀਆਂ ਟਿੱਪਣੀਆਂ ਵੀ ਕਰਦੀ ਹੈ ਔਰ ਆਨਰੇਬਲ ਸੁਪਰੀਮ ਕੋਰਟ ਸਰਕਾਰ ਦੇ ਔਰ ਕਾਨੂੰਨ ਪਾਰਲੀਮੈਂਟ 'ਚ ਬਣੇ ਹੋਏ ਕਾਨੂੰਨਾਂ ਨੂੰ ਰੱਦ ਵੀ ਕਰਦੀ ਹੈ। ਅਹ ਜਿਵੇਂ ਕਿ ਇਲੈਕਟੋਰਲ ਬੌਂਡ ਦਾ ਕਾਨੂੰਨ ਸੀ, ਸੁਪਰੀਮ ਕੋਰਟ ਨੇ ਰੱਦ ਕਰ ਦਿੱਤਾ। ਇਸੇ ਤਰੀਕੇ ਨਾਲ ਇੰਦਰਾ ਗਾਂਧੀ ਦੇ ਸਮੇਂ ਤੇ ਮੈਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਦੇ ਸਮੇਂ ਦੇ ਵੀ ਇਹੋ ਜਿਹੇ ਫੈਸਲੇ ਆਏ ਆ ਔਰ ਪਿਛਲੇ ਕਾਫੀ ਸਮੇਂ ਤੋਂ ਸੁਪਰੀਮ ਕੋਰਟ ਸਮੇਂ-ਸਮੇਂ ਤੇ ਅਜਿਹੇ ਫੈਸਲੇ ਦਿੰਦੇ ਰਹੀ ਹੈ ਜਿਹਦੇ ਨਾਲ ਸਰਕਾਰ ਦੀ ਜਿਹੜੀ ਡਿਕਟੋਰੀਅਲ ਮਾਈਂਡਸੈਟ ਹੈ, ਡੈਸਪੋਟਿਕ ਮਾਈਂਡਸੈਟ ਹੈ, ਉਹਨੂੰ ਜਿਹੜੀ ਹੈ ਲਗਾਮ ਲੱਗਦੀ ਹੈ। ਹੁਣ ਆਨਰੇਬਲ ਜਿਹੜੇ Chief Justice of India B R Gavai ਹੈ, ਉਹਨਾਂ ਨੇ ਦੋ ਤਿੰਨ ਗੱਲਾਂ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਬਹੁਤ ਅੱਛੀਆਂ ਕਹੀਆਂ। ਪਹਿਲੀ ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਰਿਟਾਇਰਮੈਂਟ ਤੋਂ ਬਾਅਦ ਮੈਂ ਸਰਕਾਰ ਦਾ ਕੋਈ ਵੀ ਅਹੁਦਾ ਨਹੀਂ ਲਵਾਂਗਾ, ਜਿਸ ਤੋਂ ਇਹ ਗੱਲ ਉਹਨਾਂ ਨੇ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਕਿਸੇ ਦਾ ਦਬਾਅ ਨਹੀਂ ਮੰਨਣਾ, ਮੈਨੂੰ ਮੇਰੇ ਮਨ 'ਚ ਕੋਈ ਲਾਲਚ ਨਹੀਂ ਹੈ, ਮੈਂ ਤਾਂ ਸੰਵਿਧਾਨ ਸੰਮਤ ਜੋ ਕੰਮ ਆ ਉਹੀ ਕੰਮ ਕਰਨਾ।
ਬਿਲਕੁਲ।
ਦੂਸਰਾ, ਉਹਨਾਂ ਨੇ ਜਿਹੜੀ ਸਭ ਤੋਂ ਵੱਡੀ ਗੱਲ ਕੀਤੀ, ਜਿਹੜੀ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਭਾਰਤ ਸਰਕਾਰ, ਬੀਜੇਪੀ ਦੀ ਸਰਕਾਰ ਜਿਹੜੀ ਧਾਂਦਲੀ ਕਰ ਰਹੀ ਹੈ ਪੂਰੇ ਮੁਲਕ ਦੇ ਵਿੱਚ, ਉਸ ਧਾਂਦਲੀ ਦੇ ਤਹਿਤ ਬਿਹਾਰ ਦੇ ਵਿੱਚ ਵੀ ਸਿਰ ਨਾਮ ਦੀ ਇੱਕ ਸੰਸਥਾ ਸ਼ੁਰੂ, ਐਸ ਆਈ ਆਰ ਨਾਮ ਤੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਹੜੇ ਵੋਟਾਂ ਦਾ ਆਡਿਟ ਕਰਨ ਦੀ ਜਿਹੜੀ ਪਲੈਨਿੰਗ ਸੀਗੀ, ਉਹਦੇ ਵਿੱਚ ਪੈਂਹਠ ਸੱਤਰ ਲੱਖ ਵੋਟ ਜਿਹੜੀ ਹੈ ਕੱਟ ਕੇ ਓਪੋਜੀਸ਼ਨ ਨੂੰ ਘਾਟਾ ਪਾਉਣ ਦੀ ਕੋਸ਼ਿਸ਼ ਕੀਤੀ ਕਿ ਓਪੋਜੀਸ਼ਨ ਸਰਕਾਰ ਨਾ ਬਣਾ ਸਕੇ।
ਬਿਲਕੁਲ। ਹੂੰ। ਹਾਂਜੀ।
ਤਾਂ ਆਨਰੇਬਲ ਸੁਪਰੀਮ ਕੋਰਟ ਨੇ ਦਖਲ ਦੇ ਕੇ ਆਧਾਰ ਕਾਰਡ ਨੂੰ ਆਇਡੈਂਟੀ ਕਾਰਡ ਦੇ ਤੌਰ ਤੇ ਪ੍ਰਵਾਨਗੀ ਦਿੱਤੀ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਵੋਟਾਂ ਕੱਟਣ ਤੋਂ ਰਹਿ ਗਈਆਂ, ਬਚ ਗਈਆਂ ਔਰ ਲੋਕਾਂ ਦਾ ਲੋਕਤੰਤਰੀ ਅਧਿਕਾਰ ਬਚ ਗਿਆ।
ਠੀਕ ਹੈ। ਜੀ।
ਸਰਕਾਰ ਇਸ ਗੱਲ ਤੋਂ ਵੀ ਚਿੜੀ ਹੋਈ ਸੀ।
ਠੀਕ ਹੈ। ਹੂੰ।
ਦੂਸਰੀ, ਮਾਨਯੋਗ ਸੁਪਰੀਮ ਕੋਰਟ ਨੇ ਪਿੱਛੇ ਜੇ ਕਿਹਾ ਕਿ ਜਿਹੜਾ ਬੁਲਡੋਜ਼ਰ ਚਲਾ ਕੇ ਤੁਸੀਂ ਲੋਕਾਂ ਦੇ ਘਰ ਢਾਹ ਰਹੇ ਆ, ਇਹ ਕਿਹੜਾ ਕਾਨੂੰਨ ਹੈ?
ਹੂੰ।
ਤੁਸੀਂ ਆਪ ਹੀ ਵਕੀਲ, ਆਪ ਹੀ ਪੁਲਿਸ, ਆਪ ਹੀ ਜੱਜ ਤੇ ਆਪ ਹੀ ਕਸਾਈ।
ਹੂੰ। ਹੂੰ।
ਇਹ ਕਿਸ ਤਰ੍ਹਾਂ ਕਾਨੂੰਨ ਹੈ? ਇਹ ਲੋਕਤੰਤਰ ਹੈ। ਇਹ 'ਚ ਸੰਵਿਧਾਨ ਦੇ ਵਿੱਚ ਹਰ ਕਿਸੇ ਨੂੰ ਆਪਣੀ ਗੱਲ ਰੱਖਣ ਦਾ, ਆਪਣੀ ਸੁਣਵਾਈ ਕਰਾਉਣ ਦਾ ਅਧਿਕਾਰ ਹੈ ਔਰ ਜਸਟਿਸ ਦੇਣ ਦਾ ਅਧਿਕਾਰ honourable Supreme Court, High Court ਦਾ ਹੈ। ਦੂਸਰੀ ਗੱਲ ਇਹਨਾਂ ਨੂੰ ਇਹ ਚੁੱਭਦੀ ਸੀ।
ਹੂੰ।
ਤੀਸਰੀ ਗੱਲ ਜਿਹੜੀ ਆਨਰੇਬਲ ਜਸਟਿਸ ਨੇ ਬਾਰ-ਬਾਰ ਕਹੀ ਹੈ ਕਿ ਈਡੀ ਔਰ ਸੀਬੀਆਈ ਦਾ ਬਹੁਤ ਗਲਤ ਇਸਤੇਮਾਲ ਕਰਕੇ ਵਿਰੋਧੀ ਧਿਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਔਰ ਨਾਲ ਹੀ ਐਨਐਸਏ ਵਰਗੇ ਜਿਹੜੇ ਕਾਨੂੰਨ ਹੈ, ਸੈਡੀਸ਼ਨ ਵਰਗੇ ਜਿਹੜੇ ਕਾਨੂੰਨ ਹੈ, ਉਹ ਜਿਹੜੇ ਬੰਦੇ ਲੋਕਤੰਤਰ ਦੀ ਜਾਂ ਸੰਵਿਧਾਨ ਦੀ ਕੋਈ ਆਵਾਜ਼ ਉਠਾਉਂਦਾ, ਵਿਰੋਧੀ ਧਿਰ ਦਾ ਜੇ ਕੋਈ ਆਵਾਜ਼ ਉਠਾਉਂਦਾ, ਉਹਦੇ ਤੇ ਚੱਕ ਕੇ ਛਾਪਾ ਮਾਰ ਕੇ ਉਹਨੂੰ ਛੇ ਛੇ ਮਹੀਨੇ, ਸਾਲ ਸਾਲ, ਔਰ ਬਹੁਤ ਸਾਰੇ ਜਿਹੜੇ ਅੱਛੇ ਬੁੱਧੀਜੀਵੀ ਵਰਗ ਦੇ ਪ੍ਰੋਫੈਸਰ ਲੋਕ ਸੀ ਜਾਂ ਸੋਸ਼ਲ ਐਕਟਿਵਿਸਟ ਸੀ, ਉਹ ਕਈ ਕਈ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ।
ਹੂੰ। ਹਾਂਜੀ।
ਔਰ ਆਨਰੇਬਲ ਸੁਪਰੀਮ ਕੋਰਟ ਨੇ ਇਸ ਇਸ਼ੂ ਦੇ ਉੱਪਰ ਗੱਲ ਕਹੀ ਕਿ ਸਰਕਾਰ ਆਪਣੇ ਮਸ਼ੀਨਾਂ ਦਾ ਜਿਹੜੀਆਂ ਮੈਕੈਨਿਜ਼ਮ ਹੈ, ਜਿਹੜਾ ਕਿ ਬਣਿਆ ਲਾਅ ਐਂਡ ਆਰਡਰ ਵਾਸਤੇ ਬਣਿਆ, ਉਹਦਾ ਉਹਦਾ ਗਲਤ ਯੂਜ਼ ਨਾ ਕਰਨ, ਵਿਰੋਧੀਆਂ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰਨ, ਔਰ ਬੁਲਡੋਜ਼ਰ ਜਸਟਿਸ ਜਿਹੜਾ ਉਹ ਗਲਤ ਆ, ਅਸੀਂ ਇਹਨਾਂ ਸਹਿਮਤ ਨਹੀਂ ਹੈ।
ਹੂੰ ਹੂੰ
ਔਰ ਚੌਥੀ ਗੱਲ ਆਨਰੇਬਲ ਚੀਫ ਜਸਟਿਸ ਨੇ ਬਹੁਤ ਵਧੀਆ ਕੀਤੀ, ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਓਬੀਸੀ ਦੀ ਰਿਜ਼ਰਵੇਸ਼ਨ ਸ਼ੁਰੂ ਕੀਤੀ, ਜਿਹੜੀ ਮਿਨਿਸਟਰ ਜਿਹੜਾ ਸਟਾਫ ਭਰਤੀ ਕੀਤਾ ਜਾਂਦਾ।
ਜੀ
ਇਹ ਜਿਹੜੇ ਪੰਜ ਛੇ ਫੈਸਲੇ ਆਨਰੇਬਲ ਸੁਪਰੀਮ ਕੋਰਟ ਦੇ ਸੀਗੇ, ਇਹ ਸਰਕਾਰ ਨੂੰ ਨਾਗਵਾਰ ਸਨ।
ਜੀ
ਔਰ ਸਰਕਾਰ ਵੱਲੋਂ ਜਿਵੇਂ ਕਿ ਪਿੱਛੇ ਜੇ ਗਵਰਨਰਾਂ ਨਾਲ ਦੁਆਰਾ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਵਿਧਾਨ ਸਭਾ ਦੇ ਜਿਹੜੇ ਪਾਰੇ ਹੋਏ ਪਾਸ ਕੀਤੇ ਬਿੱਲ ਹੈ, ਉਹਨਾਂ ਨੂੰ ਅਨਨੈਸੈਸਰੀ ਰੋਕਿਆ ਜਾ ਰਿਹਾ।
ਹੂੰ ਹਾਂਜੀ
ਤਾਂ ਆਨਰੇਬਲ ਸੁਪਰੀਮ ਕੋਰਟ ਨੇ ਉਸ ਵਿਸ਼ੇ ਤੇ ਵੀ ਇਹ ਗੱਲ ਕਹੀ ਕਿ ਇਹ ਧੱਕੇਸ਼ਾਹੀ ਹੈ, ਚੁਣੇ ਹੋਏ ਨੁਮਾਇੰਦਿਆਂ ਦੁਆਰਾ ਪਾਸ ਕੀਤਾ ਬਿੱਲ ਰੋਕਿਆ ਨਹੀਂ ਜਾਣਾ ਚਾਹੀਦਾ। ਸੋ ਜਿਹਨੂੰ ਲੈ ਕੇ ਸਰਕਾਰ ਔਰ ਸੁਪਰੀਮ ਕੋਰਟ ਦੇ ਵਿੱਚ ਥੋੜੀ ਖਿੱਚੋਤਾਣ ਚੱਲ ਰਹੀ ਹੈ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ, ਮੋਦੀ ਸਰਕਾਰ ਹੈ, ਜਿਹੜੀ ਬੀਜੇਪੀ ਦੀ ਸਰਕਾਰ ਹੈ, ਜਿਹੜੀ ਆਰਐਸਐਸ ਦੀ ਸਪੋਰਟਡ ਸਰਕਾਰ ਹੈ, ਇਹਨਾਂ ਦਾ ਰਵੱਈਆ ਡੈਸਪੋਟਿਕ ਹੈ। ਔਰ ਇਹਨਾਂ ਦਾ ਰਵੱਈਆ ਇਹ ਹੈ ਕਿ ਇਸ ਦੇਸ਼ 'ਚ ਇੱਕੋ ਹੀ ਧਿਰ ਹੋਣੀ ਚਾਹੀਦੀ ਹੈ, ਦੂਜੀ ਕੋਈ ਧਿਰ ਨਹੀਂ ਹੋਣੀ ਚਾਹੀਦੀ, ਇੱਕ ਭਾਸ਼ਾ ਹੋਣੀ ਚਾਹੀਦੀ ਹੈ, ਦੂਜੀ ਕੋਈ ਭਾਸ਼ਾ ਨਹੀਂ ਹੋਣੀ ਚਾਹੀਦੀ, ਇੱਕ ਧਰਮ ਹੋਣਾ ਚਾਹੀਦਾ, ਦੂਜਾ ਕੋਈ ਧਰਮ ਨਹੀਂ ਹੋਣਾ ਚਾਹੀਦਾ। ਤੋ ਇਹ ਜਿਹੜੀ ਸੁਪਰੀਮੇਸੀ ਦੀ ਜਿਹੜੀ ਕੈਪੀਟਲਿਸਟ ਔਰ ਇੰਪੀਰੀਅਲਿਸਟਿਕ ਲੋਕਾਂ ਦੀਆਂ ਗੋਦੀ ਦੇ ਵਿੱਚ ਬਹਿ ਕੇ ਪਾਲਿਸੀਆਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਇਸ ਹੰਕਾਰ ਔਰ ਦਰਦ ਦੇ ਵਿੱਚੋਂ ਕੋਈ ਨੂੰ ਬਰਦਾਸ਼ਤ ਨਹੀਂ ਕਰਦੇ।
ਹੂੰ ਹੂੰ
ਤੋ ਇਸੇ ਕਰਕੇ ਆਨਰੇਬਲ ਸੁਪਰੀਮ ਕੋਰਟ ਦੇ Chief Justice of India B R Gavai ਸਾਹਿਬ ਦੇ ਉੱਪਰ ਇਹ ਜਿਹੜਾ ਹਮਲਾ ਕੀਤਾ ਗਿਆ, ਇਹ ਜਿੱਥੇ ਜੁਡੀਸ਼ਰੀ ਨੂੰ ਦਬਾਉਣ ਲਈ, ਇੱਕ ਉਹਦੇ ਤੇ ਪ੍ਰਭਾਵ ਪ੍ਰੈਸ਼ਰ ਪਾਉਣ ਲਈ ਵੀ ਅਸੀਂ ਤੁਹਾਡੇ ਚੀਫ ਜਸਟਿਸ ਦੇ ਵੀ ਜੁੱਤੀ ਮਾਰ ਸਕਦੇ ਹਾਂ, ਥੱਲੇ ਤੱਕ ਤੇ ਛੋਟੇ ਜੱਜਾਂ ਦਾ ਤਾਂ ਮਤਲਬ ਹੀ ਕੋਈ ਨਹੀਂ ਹੈ, ਇਹ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ।
ਹੂੰ ਹੂੰ
ਔਰ ਦੂਸਰਾ, ਪੂਰੇ ਦੇਸ਼ ਦੇ ਦਲਿਤ ਵਰਗ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਸਾਡੇ ਪੈਰ ਦੀ ਜੁੱਤੀ ਬਣ ਕੇ ਰਹੋ, ਨਹੀਂ ਤਾਂ ਅਸੀਂ ਤੁਹਾਨੂੰ ਏਦਾਂ ਤੁਹਾਨੂੰ ਸਬਕ ਸਿਖਾਵਾਂਗੇ। ਇਹ ਸਿੱਧਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ।
ਹੂੰ
ਔਰ ਮੈਂ ਨਹੀਂ ਮੰਨਦਾ ਕਿ ਉਹ ਜਿਹੜਾ ਕਿਸ਼ੋਰ ਨਾਮ ਦਾ ਵਕੀਲ ਹੈ, ਉਹ ਆਪ ਮੁਹਾਰੇ ਐਦਾਂ ਦੀ ਕੋਈ ਹਰਕਤ ਕਰ ਸਕਦਾ ਹੈ।
ਹੂੰ
ਇਹਦੇ ਪਿੱਛੇ ਪਿਛਲੇ ਕਾਫੀ ਸਮੇਂ ਤੋਂ ਮਾਹੌਲ ਬਣਾਇਆ ਜਾ ਰਿਹਾ ਸੀ, ਸਾਧੂ ਸੰਤਾਂ ਦੁਆਰਾ ਵੀ, ਤਥਾਕਥਿਤ ਰਾਜਨੀਤਿਕ ਲੀਡਰਾਂ ਦੁਆਰਾ ਵੀ, ਤਥਾਕਥਿਤ ਸਮਾਜਿਕ ਕਾਰਕੁਨਾਂ ਵੱਲੋਂ ਵੀ, ਜਿਹੜੇ ਕਿ ਆਰਐਸਐਸ ਦੀ ਵਿਚਾਰਧਾਰਾ ਨਾਲ ਸੰਬੰਧ ਰੱਖਦੇ ਨੇ।
ਹੂੰ ਹੂੰ ਹੂੰ
ਤੋਂ ਇਹਨਾਂ ਨੇ ਮਿਲ ਕੇ ਐਸਾ ਮਾਹੌਲ ਸਿਰਜਿਆ ਤਾਂ ਕਿ ਉਹ ਦਾਬਾ ਪਾਉਣ ਦੀ ਇੱਕ ਜਿਹੜੀ ਇਹਦੇ ਪਿੱਛੇ ਜਿਹੜੀ ਹੈ ਉਹ ਮਨਸ਼ਾ ਨਜ਼ਰ ਆਉਂਦੀ ਹੈ, ਜੋ ਕਿ ਸਰਾਸਰ ਗਲਤ ਹੈ।
ਹੂੰ
ਔਰ ਦੂਸਰਾ, ਇਹਨਾਂ ਨੇ ਆਪਣਾ ਜਿਹੜਾ ਨੰਗੇਜ ਹੈ, ਜਿਹੜੀ ਇਹਨਾਂ ਦੀ ਮਾਨਸਿਕਤਾ ਹੈ, ਇਹਨਾਂ ਨੇ ਆਨਰੇਬਲ ਸੁਪਰੀਮ ਕੋਰਟ ਦੇ ਸਾਹਿਬ ਦੇ ਨਾਲ ਤੇ ਬਦਤਮੀਜ਼ੀ ਕਰਕੇ ਪੂਰੀ ਦੁਨੀਆ ਦੇ ਵਿੱਚ ਆਪਣਾ ਨੰਗੇਜ ਜਿਹੜਾ ਹੈ ਇਹ ਦਿਖਾਇਆ ਕਿ ਅਸੀਂ ਕਿਹੋ ਜਿਹੀ ਮਾਨਸਿਕਤਾ ਦੇ ਵਾਲੇ ਲੋਕ ਹਾਂ।
ਅਹ ਭਾਜੀ ਰਣਜੀਤ ਕੁਮਾਰ ਜੀ, ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਇਹ ਇਹੀ ਚਿੰਤਾ ਦਾ ਵਿਸ਼ਾ ਨੇ। ਬਾਹਰ ਜਾਂ ਦੇਸ਼ ਦੇ ਵਿੱਚ ਜਿੰਨੇ ਵੀ ਲੋਕ ਬੈਠੇ ਨੇ, ਉਹ ਚਾਹੇ ਕਿਸੇ ਵੀ ਕਮਿਊਨਿਟੀ ਨਾਲ ਹੋਣ, ਉਹ ਵੀ ਇਸ ਚਿੰਤਾ ਤੋਂ ਚਿੰਤਤ ਨੇ ਕਿ ਇਹ ਹੋ ਕੀ ਰਿਹਾ, ਕਿਸ ਤਰ੍ਹਾਂ ਦੀ ਮਾਨਸਿਕਤਾ ਅੱਜ ਵੀ ਇਸ ਸਦੀ ਵਿੱਚ ਵੀ ਹੈ।
ਹੂੰ
ਤੁਸੀਂ ਇੱਕ ਕਾਨੂੰਨ ਕਾਨੂੰਨੀ ਮਾਹਰ ਹੋ, ਉਹ ਜਿਹੜੇ ਸੀ ਵਕੀਲ ਨੇ ਚਾਹੇ ਕਿਸੇ ਦਬਾਅ ਥੱਲੇ ਆ ਕੇ ਕੀਤਾ, ਚਾਹੇ ਉਹਨ ਆਪਣੇ ਆਪ ਕੀਤਾ, ਜਾਂ ਉਹਦੀ ਕੋਈ ਵੀ ਮਨਸ਼ਾ ਜਿਹੜੀ ਮਰਜ਼ੀ ਹੋਵੇ, ਉਹਦੇ ਤੇ ਕਾਨੂੰਨ ਮੁਤਾਬਕ ਜਾਂ ਜਿਹੜੀ ਆਮ ਜਿਹੜੇ ਲੋਕਾਂ ਦੀ ਰਾਏ ਆ ਉਹਦੇ ਮੁਤਾਬਕ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਮੈਂ ਇਹਦੇ ਤੇ ਦੋ ਗੱਲਾਂ ਕਰਾਂਗਾ।
ਹਾਂਜੀ।
ਪਹਿਲੀ ਤਾਂ ਕਾਰਵਾਈ ਇਹ ਹੈ ਕਿ ਪੰਜਾਬੀ 'ਚ ਇੱਕ ਕਹਾਵਤ ਹੈ, ਜਿਹੋ ਜਿਹੀ ਕੋਕੋ ਉਹਦੇ ਕੋਕੋ ਦੇ ਨਿਆਣੇ।
ਬਿਲਕੁਲ।
ਜੇ ਦੇਸ਼ ਦੇ ਵਿੱਚ ਦੇਸ਼ ਦੀ ਜਿਹੜੀ ਰੂਲਿੰਗ ਕਲਾਸ ਆ, ਜਿਹੜੀ ਸੱਤਾਧਾਰੀ ਧਿਰ ਆ, ਜੋ ਪ੍ਰਧਾਨ ਮੰਤਰੀ ਹੈ ਜਾਂ ਮੁੱਖ ਮੰਤਰੀ ਹੈ, ਇਹ ਲੋਕ ਪਿਛਲੇ ਕੁਝ ਸਾਲਾਂ ਤੋਂ ਇਹਨਾਂ ਨੇ ਮਾਹੌਲ ਦੇਸ਼ ਦੇ ਵਿੱਚ ਇਹੋ ਜਿਹਾ ਸਿਰਜ ਦਿੱਤਾ ਕਿ ਇਹ ਸਰੇਆਮ ਬੇਸ਼ਰਮੀ ਦੇ ਨਾਲ ਸਟੇਜਾਂ ਤੋਂ ਘੱਟ ਗਿਣਤੀ ਦੇ ਸਮਾਜ ਦੇ ਪ੍ਰਤੀ ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰਦੇ ਆ। ਤਾਂ ਉਹ ਜਿਹੜਾ ਮਾਹੌਲ ਬਣਾਇਆ ਜਾ ਰਿਹਾ, ਜਾਤੀਵਾਦੀ ਮਾਹੌਲ ਜਿਹੜਾ ਬਣਾਇਆ ਜਾ ਰਿਹਾ, ਫਿਰਕਾ ਪ੍ਰਸਤੀ ਜਿਹੜਾ ਮਾਹੌਲ ਬਣਾਇਆ ਜਾ ਰਿਹਾ, ਸਟੇਜਾਂ ਤੋਂ ਛਾਤੀਆਂ ਤੇ ਹੱਥ ਮਾਰ-ਮਾਰ ਕੇ ਦੂਜੇ ਫਿਰਕਿਆਂ ਦੇ ਖਿਲਾਫ ਬਦਜ਼ਬਾਨੀ ਕੀਤੀ ਜਾ ਰਹੀ ਹੈ, ਬਦਕਲਾਮੀ ਕੀਤੀ ਜਾ ਰਹੀ ਹੈ, ਉਹ ਚੀਜ਼ ਜ਼ਮੀਨ ਤੱਕ ਛੋਟੇ ਤੋਂ ਛੋਟਾ ਵਰਕਰ, ਆਮ ਸਧਾਰਨ ਅਨਪੜ੍ਹ ਗਰੀਬ ਸਾਰੇ ਲੋਕ ਉਹਨੂੰ ਦੇਖ ਰਹੇ ਆ। ਤੋ ਜਿਹੜੀ ਨਵੀਂ ਨਸਲ ਇਸ ਸਮੇਂ ਦੇ ਦੌਰਾਨ ਤਿਆਰ ਹੋ ਰਹੀ ਹੈ, ਉਹਨੂੰ ਐਂ ਲੱਗਦਾ ਵੀ ਇਹ ਮਾਹੌਲ ਏਦਾਂ ਦਾ ਹੀ ਹੁੰਦਾ, ਏਦਾਂ ਹੀ ਇੱਕ ਦੂਜੇ ਨੂੰ ਕਹੀਦਾ। ਇਹਦੀ ਸਾਰੀ ਜ਼ਿੰਮੇਵਾਰੀ ਪਹਿਲੀ ਤਾਂ ਸੱਤਾਧਾਰੀ ਧਿਰ ਦੇ ਲੀਡਰਾਂ ਦੀ ਹੈ, ਜਿਨ੍ਹਾਂ ਨੂੰ ਇਸ ਦੇਸ਼ ਨੂੰ ਅੱਗੇ ਲਿਜਾਣ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਦੂਜੀ ਗੱਲ ਇਹਦੇ 'ਚ ਇਹ ਹੈ ਕਿ ਜਿਹੜੀ ਮਾਨਸਿਕਤਾ ਨੂੰ ਲੈ ਕੇ ਉਹ ਅੱਗੇ ਵਧ ਰਹੇ ਆ, ਉਹ ਮਾਨਸਿਕਤਾ ਇੱਕੀਵੀਂ ਸਦੀ ਦੇ ਵਿੱਚ ਬਿਲਕੁਲ ਵੀ ਰੈਲੇਵੈਂਟ ਨਹੀਂ ਹੈ।
ਬਿਲਕੁਲ। ਹੂੰ
ਜਿਹੜਾ ਸਮਾਜ, ਜਿਸ ਤਰ੍ਹਾਂ ਦਾ ਦੇਸ਼, ਜਿਸ ਤਰ੍ਹਾਂ ਦਾ ਰਾਸ਼ਟਰ ਉਹ ਲੋਕ ਬਣਾਉਣਾ ਚਾਹੁੰਦੇ ਨੇ, ਉਹ ਇੱਕੀਵੀਂ ਸਦੀ ਦੇ ਵਿੱਚ ਉਹ ਸੰਭਾਵਿਤ ਨਹੀਂ ਹੈ, ਉਹ ਸੰਭਵ ਨਹੀਂ ਹੈ, ਉਹ ਨਹੀਂ, ਉਹ ਇਨਪ੍ਰੈਕਟੀਕਲ ਚੀਜ਼ ਆ ਜਿਹੜੀ ਨਹੀਂ ਹੋ ਸਕਦੀ।
ਹੂੰ ਹੂੰ
ਇਹਨਾਂ ਦੇ ਆਪਣੇ ਪਰਿਵਾਰਾਂ ਦੇ ਬੱਚੇ, ਇਹਨਾਂ ਦੇ ਆਪਣੇ ਪਰਿਵਾਰਾਂ ਦੀਆਂ ਲੜਕੀਆਂ ਉਸ ਵਿਚਾਰਧਾਰਾ ਦੇ ਨਾਲ ਸਹਿਮਤ ਨਹੀਂ ਹੋਣਗੀਆਂ, ਜਿਸ ਤਰੀਕੇ ਨਾਲ ਉਹ ਜਿਸ ਮਾਨਸਿਕਤਾ ਨੂੰ ਉਹ ਪਰਿਲਕਸ਼ਿਤ ਕਰਦੇ ਆ ਜਾਂ ਜਿਹੜਾ ਉਹ ਰਿਫਲੈਕਸ਼ਨ ਦਿੰਦੇ ਆ ਸੁਸਾਇਟੀ ਦੇ ਵਿੱਚ। ਤੋਂ ਇੱਕ ਗੈਰ ਕੁਦਰਤੀ, ਗੈਰ ਕਾਨੂੰਨੀ, ਗੈਰ ਵਿਵਹਾਰਿਕ ਮਾਨਸਿਕਤਾ ਨੂੰ ਇਹ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ, ਉਹ ਬਿਲਕੁਲ ਵੀ ਨਹੀਂ ਹੋਏਗੀ। ਦੂਸਰੀ ਗੱਲ, ਜਿਹੜਾ ਸਮਾਜ ਹੈ ਉਹ ਸਮਾਜ ਕੋਈ ਇੱਕ ਵਿਸ਼ੇਸ਼ ਵਰਗ ਦੇ ਨਾਲ ਨਹੀਂ ਚੱਲ ਰਿਹਾ। ਇਹ ਸਮਾਜ ਦੇ ਵਿੱਚ ਇੱਕ ਸੌ ਚਾਲੀ ਕਰੋੜ ਲੋਕ ਨੇ, ਜਿਹਦੇ ਵਿੱਚ ਬੱਤੀ ਤੇਤੀ ਕਰੋੜ ਲੋਕ ਸ਼ਡਿਊਲ ਕਾਸਟ ਨੇ, ਪੱਚੀ ਤੀਹ ਕਰੋੜ ਦੇ ਕਰੀਬ ਇਹਦੇ ਚ ਘੱਟ ਗਿਣਤੀ ਸਮਾਜ ਰਹਿੰਦਾ ਹੈ, ਚਾਲੀ ਤੋਂ ਪੰਜਾਹ ਕਰੋੜ ਲੋਕ ਇਸ ਦੇਸ਼ ਦੇ ਵਿੱਚ ਬੈਕਵਰਡ ਕਮਿਊਨਿਟੀ ਨੂੰ ਬਿਲੋਂਗ ਕਰਦੇ ਆ, ਹਜ਼ਾਰਾਂ ਹੀ ਭਾਸ਼ਾਵਾਂ ਬੋਲਣ ਵਾਲੇ ਲੋਕ ਨੇ, ਹਜ਼ਾਰਾਂ ਹੀ ਖੇਤਰ 'ਚ ਵੰਡੇ ਹੋਏ ਲੋਕ ਨੇ, ਆਦਤਾਂ ਵਾਲੇ ਡਿਫਰੈਂਟ ਸੱਭਿਆਚਾਰ ਵਾਲੇ ਲੋਕ ਨੇ। ਉਹ ਇੱਕ ਸੱਭਿਆਚਾਰ ਜਿਹੜਾ ਥੋਪਣਾ ਚਾਹੁੰਦੇ ਆ, ਉਹ ਇੱਥੇ ਉਹ ਸੰਭਾਵਿਤ ਨਹੀਂ ਹੈ। ਔਰ ਤੀਸਰੀ ਔਰ ਆਖਰੀ ਗੱਲ ਇਹ ਹੈ, ਇਸ ਦੇਸ਼ ਦੀ ਤਰੱਕੀ, ਏਕਤਾ ਔਰ ਸੁਰੱਖਿਆ ਇਸ ਗੱਲ ਦੇ ਵਿੱਚ ਹੈ ਕਿ ਜੋ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਦੇਸ਼ ਦੇ ਸਾਰੇ ਲੀਡਰ ਸਹਿਬਾਨ ਨੇ ਮਿਲ ਕੇ, ਜਵਾਹਰ ਲਾਲ ਨਹਿਰੂ ਸਾਹਿਬ, ਮਹਾਤਮਾ ਗਾਂਧੀ ਸਾਹਿਬ ਹੋ ਗਏ, ਫਿਰ ਉਸ ਤੋਂ ਬਾਅਦ ਅਬੁਲ ਕਲਾਮ ਆਜ਼ਾਦ ਜੀ ਹੋ ਗਏ, ਸਰਦਾਰ ਪਟੇਲ ਜੀ ਹੋ ਗਏ ਔਰ ਉਸ ਤੋਂ ਬਾਅਦ ਡਾਕਟਰ ਬੀ ਆਰ ਅੰਬੇਡਕਰ ਜੀ, ਇੱਦਾਂ ਦੇ ਜਿਹੜੀਆਂ ਵੱਡੀਆਂ ਮਾਨਮੱਤੀਆਂ ਸ਼ਖਸੀਅਤਾਂ ਸਨ, ਜਿਨ੍ਹਾਂ ਕੋਲ ਦੁਨੀਆ ਭਰ ਦਾ ਗਿਆਨ ਸੀ, ਉਹਨਾਂ ਨੇ ਇਕੱਠੇ ਬਹਿ ਕੇ ਇਹ ਅਹਿਦ ਕੀਤਾ ਕਿ ਇਹ ਦੇਸ਼ ਸੈਕੂਲਰ ਹੋਏਗਾ, ਨਿਆਂ ਦੇ ਆਧਾਰ ਤੇ ਵਿਵਸਥਾ ਇੱਥੇ ਲਾਗੂ ਕੀਤੀ ਜਾਊਗੀ, ਸਾਰਿਆਂ ਦੇ ਅਧਿਕਾਰ ਬਰਾਬਰ ਹੋਣਗੇ ਔਰ ਅਸੀਂ ਲੋਕਤੰਤਰ ਦੇ ਤਹਿਤ ਅੱਗੇ ਵਧਾਂਗੇ।
ਹੂੰ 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 ਜੀ।
ਉਹ ਜਿਹੜਾ ਆਪਸ ਇੱਕ ਤਰੀਕੇ ਨਾਲ ਖਾਨਗੀ ਪੰਚਾਇਤ ਦੇ ਵਿੱਚ ਕੀਤਾ ਹੋਇਆ ਅਹਿਦ ਹੈ, ਅੱਜ ਦੀ ਜਿਹੜੀ ਸੱਤਾਧਾਰੀ ਧਿਰ ਹੈ ਉਸ ਅਹਿਦ ਤੋਂ ਮੁੱਕਰਨਾ ਚਾਹੁੰਦੀ ਹੈ, ਲੇਕਿਨ ਇਸ ਲੋਕਤੰਤਰੀ ਵਿਵਸਥਾ ਦੇ ਵਿੱਚ ਉਹ ਮੁੱਕਰ ਨਹੀਂ ਸਕਦੇ। ਉਹਨਾਂ ਨੂੰ ਇਸ ਰਸਤੇ ਤੇ ਹੀ ਚੱਲਣਾ ਪਏਗਾ। ਇਹੀ ਦੇਸ਼ ਦੀ ਤਰੱਕੀ ਦਾ ਰਸਤਾ ਹੈ, ਇਹੀ ਦੇਸ਼ ਦੇ ਵਿੱਚ ਸ਼ਾਂਤੀ ਦਾ ਰਸਤਾ, ਇਹੀ ਦੇਸ਼ ਦੀ ਸੁਰੱਖਿਆ ਦਾ ਰਸਤਾ, ਔਰ ਇਹਦੇ ਨਾਲ ਹੀ ਪੂਰੇ ਦੇਸ਼ ਦੀ ਜਿਹੜੀ ਜਨਤਾ ਆ ਉਹ ਸੁਖੀ ਹੋ ਸਕਦੀ ਹੈ ਔਰ ਤਰੱਕੀ ਕਰ ਸਕਦੀ ਹੈ। ਔਰ ਮੈਨੂੰ ਪੂਰੀ ਉਮੀਦ ਹੈ ਕਿ ਭਾਰਤ ਸਰਕਾਰ ਇਸ ਮਸਲੇ ਨੂੰ ਗੰਭੀਰਤਾ ਨਾਲ ਲੈਂਦੀ ਹੋਈ ਸਖਤੀ ਦੇ ਨਾਲ ਕਾਨੂੰਨ ਨੂੰ ਲਾਗੂ ਕਰੇਗੀ ਔਰ ਅਜਿਹੀ ਘਟਨਾ ਅੱਗੇ ਤੋਂ ਨਾ ਹੋਵੇ ਉਹਦਾ ਉਪਰਾਲਾ ਕਰੇਗੀ, ਔਰ ਨਾਲ ਦੀ ਨਾਲ ਇੱਕ ਐਸਾ ਕੋਡ ਆਫ ਕੰਡਕਟ ਬਣਾਏਗੀ ਕਿ ਇਸ ਦੀਆਂ ਜਿਹੜੇ ਲੀਡਰ ਆ, ਇਹਨਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ, ਉਹ ਕੋਈ ਵੀ ਗੈਰ ਮਾਨਵੀ, ਗੈਰ ਸੰਵਿਧਾਨਿਕ, ਗੈਰ ਲੋਕਤੰਤਰੀ ਭਾਸ਼ਾ ਦਾ ਇਸਤੇਮਾਲ ਨਹੀਂ ਕਰਨਗੇ ਔਰ ਇੱਕ ਚੰਗੀ ਉਦਾਹਰਨ ਬਣ ਕੇ ਲੋਕਾਂ ਦੇ ਅੱਗੇ ਪੇਸ਼ ਹੋਣਗੇ।
ਐਡਵੋਕੇਟ ਸਾਹਿਬ, ਤੇ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ, ਇੱਕ ਤਾਂ ਦੇਖੋ ਜਿਹੜੀ ਅ, ਸਾਰੇ ਲੋਕ ਗੁੱਸਾ ਅ, ਜਿਹੜਾ ਇਸ ਵੇਲੇ ਕਈ ਦਿਨਾਂ ਤੋਂ ਇਹ ਜਦ ਦੀ ਘਟਨਾ ਵਾਪਰੀ ਆ, ਗੁੱਸਾ ਲੋਕਾਂ 'ਚ ਬਹੁਤ ਹੈ, ਪਰ ਗੁੱਸੇ ਦੇ ਨਾਲ ਗੁੱਸਾ ਨਹੀਂ ਕੰਟਰੋਲ ਕੀਤਾ ਜਾ ਸਕਦਾ। ਅ, ਬਹੁਤ ਸਾਰੇ ਲੋਕਾਂ ਦਾ ਇਹ ਅ, ਜਿਸ ਤਰ੍ਹਾਂ ਕਿ ਮਾਨਯੋਗ ਗਵਾਈ ਸਾਹਿਬ ਦਾ ਵੀ ਅ, ਇਹ ਇਹ ਜਿਹੜਾ ਠਰਮੇ ਨਾਲ ਉਹਨਾਂ ਨੂੰ ਇਸ ਚੀਜ਼ ਨੂੰ ਹੈਂਡਲ ਕਰਨ ਦਾ ਜਿਹੜਾ ਤਰੀਕਾ ਆ, ਉਹ ਬੜਾ ਲੋਕਾਂ ਨੇ ਅ, ਸਲਾਹਿਆ ਉਸ ਤਰੀਕੇ ਨੂੰ। ਪਰ ਇਹਦੇ ਨਾਲ ਨਾਲ ਇਹ ਵੀ ਨਹੀਂ ਹੋ ਸਕਦਾ ਕਿ ਜਣਾ ਖਣਾ ਕੋਈ ਵੀ ਕਿਸੇ ਦੇ ਕੋਈ ਅਹ, ਚਾਹੇ ਕੋਈ ਕੋਈ ਵੀ ਬੰਦਾ ਹੋਵੇ, ਸਧਾਰਨ ਹੋਵੇ ਜਾਂ ਕੋਈ ਲੀਡਰ ਹੋਵੇ ਜਾਂ ਕੋਈ ਪ੍ਰੋਮਿਨੈਂਟ ਜਿਹੜੀ ਪੋਜੀਸ਼ਨ ਦੇ ਉੱਤੇ ਹੋਵੇ, ਉਹਦਾ ਇਸ ਤਰੀਕੇ ਨਾਲ ਉਹਦੀ ਬੇਇੱਜ਼ਤੀ ਕਰੇ। ਇੱਕ ਤਾਂ ਹੈ ਵੀ ਸਾਰਿਆਂ ਨੂੰ ਸ਼ਾਂਤੀ ਨਾਲ ਰਹਿਣ ਦਾ ਜ਼ਰੂਰ ਇਹ ਹੈ ਕਿ ਕੋਈ ਵੀ ਸਮਾਜ ਜਿਹੜਾ ਹੈ ਉਹ ਭੜਕੇ ਨਾ, ਕਿਉਂਕਿ ਜਿਸ ਤਰ੍ਹਾਂ ਅਹ, ਤੁਸੀਂ ਦੱਸਿਆ ਕਿ ਉੱਥੇ ਐਸਸੀ ਵੀ ਨੇ, ਐਸਟੀ ਵੀ ਨੇ, ਅਮ, ਜਿਹੜੇ ਬੈਕ ਓਬੀਸੀ ਵੀ ਨੇ, ਅਦਰ ਕਮਿਊਨਿਟੀ, ਮਿਨੋਰਟੀ ਕਮਿਊਨਿਟੀ ਵੀ ਆ। ਸਾਰਾ ਕੁਝ ਜਦੋਂ ਅਸੀਂ ਦੇਖਦੇ ਆ ਇੱਕ ਗੁਲਦਸਤੇ ਦੇ ਰੂਪ ਦੇ ਵਿੱਚ, ਤਾਂ ਸਾਰਾ ਸਮਾਜ ਬੜਾ ਵਧੀਆ ਤਰੀਕੇ ਨਾਲ ਰਹਿ ਰਿਹਾ। ਕੁਝ ਅਨਸਰ ਇਦਾਂ ਦੇ ਵਿੱਚੋਂ ਸਮਾਜ ਦੇ ਹੁੰਦੇ ਨੇ, ਪਰ ਉਸ ਜਿਸ ਵੀ ਵਕੀਲ ਨੇ ਜਾਂ ਜਿਹੜਾ ਕਹਿੰਦਾ ਮੈਂ ਵਕੀਲ ਹੈ, ਉਹਦਾ ਜਿਹੜਾ ਜਿਹਨੇ ਉਹਦੀ ਸਜ਼ਾ ਤਾਂ ਜਿਹੜੀ ਹੋਏਗੀ ਹੋਏਗੀ, ਪਰ ਇਦਾਂ ਦੇ ਕੇਸਾਂ ਦੇ ਵਿੱਚ ਕਾਨੂੰਨ ਨੂੰ ਚਾਹੀਦਾ ਹੈ ਇਦਾਂ ਦਾ ਪ੍ਰੋਵੀਜ਼ਨ ਹੋਵੇ ਕਿ ਉਹਦੇ ਤੇ ਇੱਕ- ਇੱਕ ਸਖਤ ਸਜ਼ਾ ਹੋਵੇ, ਜਿਹਦੇ ਨਾਲ ਬਾਕੀ ਲੋਕਾਂ ਨੂੰ ਅਕਲ ਆ ਜਾਏ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਕਿਉਂਕਿ ਜਿਹੜਾ ਕੋਈ ਉੱਠ ਕੇ ਜੁੱਤੀ ਮਾਰ ਦਿਓ ਜੀ, ਆਹ ਕਰ ਦਿਓ, ਗਾਲ ਕੱਢ ਦਿਓ, ਸਿਆਹੀ ਸਿੱਟ ਦਿਓ, ਇਹ ਕੋਈ ਇਹ ਘਟੀਆ ਮਾਨਸਿਕਤਾ ਵਾਲੇ ਲੋਕਾਂ ਦੀਆਂ ਨਿਸ਼ਾਨੀਆਂ ਨੇ। ਅਹ ਪਰ ਜਿਹੜੀ ਸੁਨੇਹਾ ਜਿਹੜਾ ਆ ਤੁਸੀਂ ਦ- ਇਹ ਅੱਜ ਦੇਖਿਆ, ਤੁਸੀਂ ਕਈ ਦਿਨਾਂ ਤੋਂ ਵਿਚਰਦੇ ਹੋ, ਕੋਰਟ ਵਿੱਚ ਵੀ ਦੇਖਿਆ, ਸੁਣਿਆ ਤੁਹਾਡੇ ਆਪਣੇ ਅਹ, ਵਕੀਲਾਂ ਦੀਆਂ, ਕਿਉਂਕਿ ਤੁਸੀਂ ਅਮ, ਜਿਹੜਾ ਡਿਸਟ੍ਰਿਕਟ ਦੇ ਸਾਰੇ ਦੇ ਬਾਰ ਦੇ ਪ੍ਰੈਜ਼ੀਡੈਂਟ ਰਹੇ ਹੋ ਦੋ ਵਾਰ।
ਤੁਹਾਨੂੰ ਕੀ ਲੱਗਦਾ ਆ ਕਿ ਇਹ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਰੋਕਣ ਵਾਸਤੇ ਅਗਾਂਹ ਤੋਂ ਕਿਸ ਤਰ੍ਹਾਂ ਦਾ ਪ੍ਰੋਵੀਜ਼ਨ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਕਾਨੂੰਨ ਹੋਣਾ ਚਾਹੀਦਾ ਕਿ ਕੋਈ ਵੀ ਬੰਦਾ ਜਿਹੜਾ ਹੈ ਹੁਣ ਕਿਸੇ ਤੋਂ ਜੁੱਤੀਆਂ ਤਾਂ ਬਾਹਰ ਰਖਾ ਰਖਾ ਨਹੀਂ ਸਕਦੇ, ਨਾ ਕੋਰਟ ਚੋਂ, ਨਾ ਕਿਸੇ ਹੋਰ ਚੀਜ਼ ਤੋਂ, ਨਾ ਕਿਸੇ ਅਮ, ਅਹ, ਕਿਸੇ ਮੁਜ਼ਾਹਰੇ ਦੇ ਵਿੱਚੋਂ, ਪਰ ਇਦਾਂ ਦਾ ਪ੍ਰੋਵੀਜ਼ਨ ਹੋਵੇ ਕਿ ਜਿਹੜਾ ਇੱਕ ਵਾਰੀ ਅਕਲ ਆ ਜਾਏ ਤੇ ਉਹਦਾ ਮੁੜ ਕੇ ਕੋਈ ਇਦਾਂ ਦਾ ਨਾਂ ਨਾ ਲਵੇ। ਕੀ ਹੋਣਾ ਚਾਹੀਦਾ?
ਅੱਛਾ, ਪਹਿਲੀ ਗੱਲ ਤਾਂ ਮੈਂ ਇਹ ਗੱਲ ਕਲੀਅਰ ਕਰ ਦੇਣਾ ਹੈ ਕਿ ਜੋ honourable justice B R Gavai ਸਾਹਿਬ ਨੇ, ਉਹਨਾਂ ਦੇ ਉੱਪਰ ਜੁੱਤੀ ਉਛਾਲਣ ਦੇ ਨਾਲ ਉਹਨਾਂ ਦੀ ਇੱਜ਼ਤ ਨੂੰ ਕੋਈ ਫਰਕ ਨਹੀਂ ਪਿਆ।
ਹਾਂਜੀ। ਹੂੰ।
ਠੀਕ ਹੈ, ਉਹ ਉਹਨਾਂ ਦਾ ਜੋ ਕੱਦ ਹੈ, ਜੋ ਉਹਨਾਂ ਦਾ ਕਿਰਦਾਰ ਹੈ, ਜੋ ਉਹਨਾਂ ਦਾ ਸਟੇਟਸ ਹੈ, ਉਹ ਉੱਥੇ ਹੀ ਹੈ। ਇਹ ਤਾਂ ਇਹਨਾਂ ਲੋਕਾਂ ਨੇ ਆਪਣੀ ਮਾਨਸਿਕਤਾ ਦਾ ਨੰਗਾ ਮੁਜ਼ਾਹਰਾ ਕੀਤਾ ਲੋਕਾਂ ਸਾਹਮਣੇ ਵੀ ਸਾਡੀ ਸੋਚ ਇਹੋ ਜਿਹੀ ਹੈ।
ਬਿਲਕੁਲ। ਹੂੰ।
ਸਾਡੀ ਸੋਚ ਇਹੋ ਜਿਹੀ ਹੈ ਵੀ ਅਸੀਂ ਇੰਨੇ ਜਾਤੀਵਾਦੀ ਹਾਂ, ਸਾਡੇ ਮਨਾਂ ਦੇ ਵਿੱਚ ਇੰਨਾ ਦਵੇਸ਼ ਹੈ ਕਿ ਜੇ ਅਸੀਂ ਸੰਵਾਦ ਕਰਨ ਦੀ ਸਾਡੀ ਮਾਨਸਿਕ ਸਥਿਤੀ ਹੈ ਨਹੀਂ, ਅਸੀਂ ਲੌਜੀਕਲੀ ਸਾਇੰਟੀਫਿਕਲੀ ਕੋਈ ਗੱਲ ਹੀ ਨਹੀਂ ਕਰ ਸਕਦੇ। ਅਸੀਂ ਇਹੋ ਜਿਹੀ ਫਜ਼ੂਲ ਹਰਕਤ ਕਰਕੇ ਹੀ ਆਪਣੀ ਮਾਨਸਿਕਤਾ ਦਾ ਮੁਜ਼ਾਹਰਾ ਕਰ ਸਕਦੇ ਹਾਂ, ਵਿਰੋਧ ਦਾ ਪ੍ਰਦਰਸ਼ਨ ਕਰ ਸਕਦੇ ਹਾਂ। ਵਿਰੋਧ ਕਰਨ ਦੇ, ਆਲੋਚਨਾ ਕਰਨ ਦੇ, ਆਪਣਾ ਮਤ ਪ੍ਰਗਟ ਕਰਨ ਦੇ ਲੋਕਤੰਤਰ ਦੇ ਵਿੱਚ ਬਹੁਤ ਸਾਰੇ ਸਾਧਨ ਹੈ ਔਰ ਉਹਨਾਂ ਤਰੀਕਿਆਂ ਦੇ ਨਾਲ ਜੇ ਸੁਪਰੀਮ ਕੋਰਟ ਕੋਈ ਗਲਤ ਫੈਸਲਾ ਕਰਦੀ ਹੈ, ਉਸ ਦੀ ਆਲੋਚਨਾ ਵੀ ਕੀਤੀ ਜਾ ਸਕਦੀ ਹੈ, ਉਸ ਦਾ ਰਿਵਿਊ ਵੀ ਕੀਤਾ ਜਾ ਸਕਦਾ, ਉਹਦੇ 'ਚ ਕੋਈ ਬੁਰਾਈ ਨਹੀਂ ਹੈ। ਸੁਪਰੀਮ ਕੋਰਟ ਆਲੋਚਨਾ ਤੋਂ ਪਰੇ ਨਹੀਂ ਹੈ। ਲੇਕਿਨ ਜੋ ਇਹ ਹਰਕਤ ਕੀਤੀ ਗਈ ਹੈ, ਉਹ ਜਿਹੜੀ ਹਰਕਤ ਹੈ, ਉਹ ਸਮਾਜ ਔਰ ਕਾਨੂੰਨ ਔਰ ਲੋਕਤੰਤਰ ਵਿੱਚ ਬਿਲਕੁਲ ਵੀ ਸਵੀਕਾਰ ਨਹੀਂ ਹੈ। ਔਰ ਇਹਨੂੰ ਰੋਕਣ ਦਾ ਸਭ ਤੋਂ ਵਧੀਆ ਤਰੀਕਾ ਇਹੀ ਹੈ ਕਿ ਭਾਰਤ ਸਰਕਾਰ ਆਪਣੀ ਜਿਹੜੀ ਮਾਨਸਿਕ ਦਿਵਾਲੀਏਪਨ ਦੀ ਜਿਹੜੀ ਸੋਚ ਹੈ, ਜਿਹੜੀ ਬਦਲਾ ਲੈਣ ਦੀ ਜਿਹੜੀ ਸੋਚ ਹੈ, ਜਿਹੜੀ ਜਾਤੀਵਾਦੀ ਸੋਚ ਹੈ, ਜਿਹੜੀ ਫਿਰਕਾ ਪ੍ਰਸਤ ਸੋਚ ਹੈ, ਉਹ ਤੋਂ ਬਾਹਰ ਆਵੇ।
ਹੂੰ।
ਆਜ਼ਾਦੀ, ਸਮਾਨਤਾ, ਲੋਕਤੰਤਰਤਾ ਤੇ ਭਾਈਚਾਰਾ ਦੀ ਜਿਹੜੀ ਸੋਚ ਆ, ਉਹਨੂੰ ਲੈ ਕੇ ਲੋਕਾਂ ਦੇ ਵਿੱਚ ਜਾਵੇ, ਤਾਂ ਇਹ ਮਾਹੌਲ ਦਾ ਜਿਹੜਾ ਪਰਿਵਰਤਨ ਹੋਣਾ। ਜੇਕਰ ਦੇਸ਼ ਦਾ ਪ੍ਰਧਾਨ ਮੰਤਰੀ ਹੀ, ਦੇਸ਼ ਦਾ ਮੁੱਖ ਮੰਤਰੀ ਹੀ ਦੂਜੇ ਫਿਰਕਿਆਂ ਦੇ ਖਿਲਾਫ ਵਾਹਿਆਤ ਟਿੱਪਣੀਆਂ ਕਰੇਗਾ, ਤਾਂ ਜਿਹੜਾ ਥੱਲੇ ਦੇਖਣ ਵਾਲਾ ਵਿਅਕਤੀ ਆ, ਉਸ ਨੂੰ ਵੀ ਇਹ ਲੱਗੇਗਾ ਕਿ ਇਹੀ ਚੀਜ਼ ਜਾਇਜ਼ ਹੈ, ਉਹ ਉਸ ਨੂੰ ਨਕਲ ਕਰੇਗਾ। ਤੋ ਮੇਰਾ ਮੰਨਣਾ ਇਹ ਹੈ ਕਿ ਸਭ ਤੋਂ ਵੱਡੀ ਰੋਕ ਇਹਦੀ ਇਹ ਲੱਗ ਸਕਦੀ ਹੈ, ਜੇ ਘਰ ਦਾ ਬਜ਼ੁਰਗ ਆਪਣੀ ਭਾਸ਼ਾ ਔਰ ਵਿਵਹਾਰ ਦੇ ਵਿੱਚ ਸਹੀ ਰਵੇ ਤਾਂ ਬੱਚੇ ਵੀ ਸਹੀ ਰਹਿੰਦੇ ਆ।
ਹੂੰ।
ਤੋ ਇਹ ਸਭ ਤੋਂ ਵੱਡੀ ਰੋਕ ਇਸੇ ਤਰੀਕੇ ਨਾਲ ਲੱਗ ਸਕਦੀ ਹੈ।
ਬਿਲਕੁਲ।
ਔਰ ਦੂਸਰੀ ਗੱਲ ਇਹ ਹੈਗੀ ਹੈ ਕਿ ਜਿਹੜੇ ਸੁਪਰੀਮ ਕੋਰਟ ਜਾਂ ਜਿੱਦਾਂ ਅਜਿਹੇ ਅਦਾਰੇ ਆ, ਆ ਦੇਖੋ, ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪਏਗਾ। ਅੱਜ ਸੁਪਰੀਮ ਕੋਰਟ ਦੇ ਚੀਫ ਜਸਟਿਸ ਦੇ ਉੱਤੇ ਕਿਸੇ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਕੱਲ੍ਹ ਨੂੰ ਪ੍ਰਧਾਨ ਮੰਤਰੀ ਦੀ ਸਭਾ ਦੇ ਵਿੱਚ ਕੋਈ ਵੱਟਾ ਮਾਰ ਸਕਦਾ ਹੈ, ਕੱਲ੍ਹ ਨੂੰ ਰਾਸ਼ਟਰਪਤੀ ਦੇ ਕੋਈ ਮਾਰ ਸਕਦਾ ਹੈ, ਕੱਲ੍ਹ ਨੂੰ ਕੋਈ ਮੁੱਖ ਮੰਤਰੀ ਦੇ ਮਾਰ ਸਕਦਾ, ਗਵਰਨਰ ਦੇ। ਅਸੀਂ ਲੋਕ ਬਾਹਰ ਘੁੰਮਦੇ ਆ, ਵਕੀਲ ਘੁੰਮਦੇ ਆ, ਡਾਕਟਰ ਘੁੰਮਦੇ ਆ, ਤੇ ਇਹਨਾਂ ਨਾਲ ਵੀ ਕੋਈ ਬਦਤਮੀਜ਼ੀ ਹੈ ਤਾਂ ਫਿਰ ਰੂਟੀਨ ਹੀ ਬਣ ਜਾਏਗਾ। ਤੋ ਇਸ ਚੀਜ਼ ਨੂੰ ਸੰਭਾਲਣ ਦੀ ਲੋੜ ਹੈ, ਇਸ ਚੀਜ਼ ਨੂੰ ਉੱਪਰ ਧਿਆਨ ਦੇਣ ਦੀ ਲੋੜ ਹੈ, ਕਾਨੂੰਨ ਨੂੰ ਲਾਗੂ ਕਰਨ ਦੀ ਲੋੜ ਹੈ।
ਬਿਲਕੁਲ।
ਜਿੱਥੇ ਤੱਕ ਦਲਿਤ ਸਮਾਜ ਦੀ ਲੋੜ ਹੈ, ਉਹਨਾਂ ਆਪਣੇ ਆਪ ਨੂੰ ਇਸ ਵਿਸ਼ੇ ਦੇ ਨਾਲ ਬਹੁਤ ਜ਼ਿਆਦਾ ਪੀੜਾ ਮਹਿਸੂਸ ਕੀਤੀ ਹੈ, ਲੇਕਿਨ ਉਹ ਸੰਵਿਧਾਨ ਔਰ ਲੋਕਤੰਤਰ ਨੂੰ ਮੰਨਣ ਵਾਲੇ ਸਮਾਜ ਹੈ ਔਰ ਇਸ ਚੀਜ਼ ਦਾ ਜਵਾਬ ਸੰਵਿਧਾਨਕ ਔਰ ਲੋਕਤੰਤਰ ਢੰਗ ਦੇ ਨਾਲ ਬਾਖੂਬੀ ਦਿੱਤਾ ਜਾਵੇਗਾ।
ਦਰਸ਼ਕੋ, ਐਡਵੋਕੇਟ ਰਣਜੀਤ ਕੁਮਾਰ ਜੀ ਨੇ, ਜਿਹੜੇ ਕਿ ਪੰਜਾਬ ਤੋਂ ਨੇ, ਹੁਸ਼ਿਆਰਪੁਰ ਤੋਂ ਨੇ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਇਹ ਇਹਨੂੰ ਬਰੀਫਿੰਗ ਕੀਤਾ ਹੈ, ਕਿਉਂਕਿ ਸਮਾਂ ਜਿਹੜਾ ਇਸ ਸਮੇਂ ਦੇ ਵਿੱਚ ਰਹਿ ਕੇ ਬਹੁਤ ਸਾਰੀਆਂ ਗੱਲਾਂ ਕਰਨੀਆਂ, ਪਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆ ਉਹ ਅਮ, ਤਰਕ ਦੇ ਆਧਾਰ ਤੇ, ਐਕਸਪੀਰੀਅੰਸ ਦੇ ਆਧਾਰ ਤੇ, ਤਜਰਬੇ ਦੇ ਆਧਾਰ ਤੇ, ਕਾਨੂੰਨ ਦੀ ਨਿਗਾਹ ਦੇ ਵਿੱਚ, ਸਮਾਜ ਦੀ ਨਿਗਾਹ ਦੇ ਵਿੱਚ, ਰਾਜਨੀਤੀ ਦੀ ਨਿਗਾਹ ਵਿੱਚ ਕੀ ਹੋਣੀਆਂ ਚਾਹੀਦੀਆਂ ਨੇ, ਉਹਨਾਂ ਨੇ ਅ, ਕੁਝ ਗੱਲਾਂ ਨੂੰ ਟੂਕ ਮਾਤਰ ਵੀ ਦੱਸਿਆ, ਕਿਉਂਕਿ ਸਮਾਂ ਇੰਨਾ ਨਹੀਂ ਸਾ ਐਕਸਪਲੇਨ ਕਰ ਸਕਣ। ਪਰ ਫਿਰ ਵੀ ਜੋ ਵੇਦਨਾ ਹੈ ਸਾਰੇ ਜਿਹੜੀ ਅਮ, ਜਿੰਨੇ ਵੀ ਸਾਡੇ ਦਰਸ਼ਕ ਨੇ ਔਰ ਜਿੰਨੇ ਵੀ ਅ, ਪੰਜਾਬ 'ਚ ਰਹਿੰਦੇ ਨੇ, ਭਾਰਤ ਵਿੱਚ ਰਹਿੰਦੇ ਨੇ, ਬਾਹਰ ਰਹਿੰਦੇ ਨੇ, ਕਿਸੇ ਵੀ ਕੰਟਰੀ ਵਿੱਚ ਰਹਿੰਦੇ ਨੇ, ਉਹਨਾਂ ਦਾ ਮਨ ਜ਼ਰੂਰ ਦੁਖਿਆ ਇਸ ਗੱਲ ਤੇ। ਔਰ ਇਹ ਇੱਕ ਜਿਸ ਤਰ੍ਹਾਂ ਕਿ ਭਾਈ ਸਾਹਿਬ ਅ, ਰਣਜੀਤ ਕੁਮਾਰ ਜੀ ਨੇ ਗੱਲ ਕੀਤੀ ਹੈ ਕਿ ਇਹ ਰੂਟੀਨ ਨਾ ਬਣ ਜਾਏ, ਇਹ ਹਰ ਇੱਕ ਦੀ ਇਹ ਇਹ ਇੱਕ ਪ੍ਰੈਕਟਿਸ ਨਾਲ ਲੋਕ ਬਣਾ ਲੈਣ ਕਿ ਇਹ ਸਾਰਾ ਕੁਝ ਬੜਾ ਸੁਭਾਵਿਕ ਜਿਹਾ ਹੈ, ਇਹ ਹੋਣਾ ਕੋਈ ਗੱਲ ਨਹੀਂ, ਜੇ ਕਰਦੇ ਹੋ ਕੁਝ ਨਹੀਂ ਹੋਣਾ। ਇਹਨੂੰ ਸਖਤੀ ਨਾਲ ਰੋਕਣ ਦੀ ਲੋੜ ਹੈ। ਸੋ ਆਪ ਜੀ ਨੂੰ ਪ੍ਰੋਗਰਾਮ ਜ਼ਰੂਰ ਆਪ ਜੀ ਨੂੰ ਚੰਗਾ ਲੱਗਿਆ ਹੋਵੇਗਾ। ਜੇ ਨਹੀਂ ਚੰਗਾ ਲੱਗਿਆ ਤਾਂ ਕਿਉਂ ਨਹੀਂ ਚੰਗਾ ਲੱਗਿਆ, ਜੇ ਚੰਗਾ ਲੱਗਿਆ ਤਾਂ ਕਿਉਂ ਚੰਗਾ ਲੱਗਿਆ, ਜ਼ਰੂਰ ਦੱਸਣਾ। ਭਾਈ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਸਮਾਂ ਕੱਢਿਆ ਔਰ ਆਪ ਜੀ ਨੂੰ ਅਮ, ਫਿਰ ਵੀ ਅੱਗੇ ਜਿਹੜੀ ਕੋਈ ਗੱਲ ਹੋਏਗੀ ਉਹ ਤਾਂ ਮੈਂ ਜ਼ਰੂਰ ਆਪ ਨੂੰ ਪ੍ਰੋਗਰਾਮ ਚਲਾਵਾਂਗਾ। ਸੋ ਦਿਲ ਦੀਆਂ ਗਹਿਰਾਈਆਂ ਤੋਂ ਅਕਾਲ ਚੈਨਲ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਔਰ ਅ, ਤੁਸੀਂ
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਔਰ ਮ- ਇਹ ਗੱਲ ਅਮ, ਯਕੀਨੀ ਬਣਾਓ ਕਿ ਇਹੋ ਜਿਹੀਆਂ ਗੱਲਾਂ ਵਾਪਰਨ ਨਾ, ਔਰ ਇਹੋ ਜਿਹੀਆਂ ਗੱਲਾਂ ਦਾ ਇਹ ਵੀ ਯਕੀਨੀ ਬਣਾਓ ਕਿ ਲੋਕਾਂ ਦੇ ਵਿੱਚ ਅਹ, ਜਿਹੜੀ ਉਹ ਅਹ, ਖਿੱਚੋਤਾਣ ਬਿਨਾਂ ਸ਼ੁਰੂ ਹੋ ਜਾਏ, ਲੜਾਈ ਝਗੜੇ ਬਿਨਾਂ ਸ਼ੁਰੂ ਹੋ ਜਾਣ, ਇਸ ਗੱਲ ਨੂੰ ਵੀ ਲੋਕ ਰੱਖਣ। ਸੋ ਆਪ ਜੀ ਦਾ ਇੱਕ ਵਾਰੀ ਫਿਰ ਧੰਨਵਾਦ। ਦਰਸ਼ਕੋ, ਆਪ ਜੀ ਨੇ ਜ਼ਰੂਰ ਦੱਸਣਾ।
ਬਹੁਤ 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 ਧੰਨਵਾਦ।
Thank you ਜੀ। ਅ, ਸਾਰਿਆਂ ਨੂੰ ਅ, ਮੈਂ ਇਹ ਬੇਨਤੀ ਕਰਦਾ ਹਾਂ ਕਿ ਬੜੇ ਠਰਮੇ ਨਾਲ, ਬੜੀ ਸਹਿਜਤਾ ਨਾਲ ਇਸ ਜੇ ਕੋਈ ਵੀ ਮਸਲਾ ਆਉਂਦਾ ਉਹਨੂੰ ਆਪਾਂ ਨਿਬੇੜਨਾ ਹੁੰਦਾ, ਉਹਨੂੰ ਦੇਖਣਾ ਹੁੰਦਾ। ਸੋ ਅਗਲੇ ਪ੍ਰੋਗਰਾਮ 'ਚ ਫਿਰ ਮੈਂ ਆਪ ਜੀ ਨੂੰ ਮਿਲਾਂਗਾ, ਉਦੋਂ ਤੱਕ ਖਿਆਲ ਰੱਖੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।